ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਓ ਬਾਬਾ ਜੀ।
ਕੇ ਕੋ?
ਮੈਂ ਕਿਹਾ ਜੀ, ਐ ਫਿਰ ਨਹਾਉਣ ਵੇਲੇ ਮੈਂ ਕੋਲੇ ਬਹਿ ਸਕਦਾ, ਕੋਈ ਡਰ ਤਾਂ ਨਹੀਂ?
वो तो मैं देखूँ ना भी, मतलब इल्म लगाऊं के कबो के उड़ो के आओ।
ਅੱਛਾ, ਮੈਂ ਕਿਹਾ ਐਂ ਕੱਲੀ ਨੂੰ ਤਾਂ ਫਿਰ ਕਿਵੇਂ ਲੋਟ ਆਊਗਾ, ਮੈਨੂੰ ਤਾਂ ਕੋਲੇ ਤਾਂ ਬਹਿਣਾ ਹੀ ਪਊਗਾ।
नहीं, ये तो 60 साल के हो गए लोड़ो, फिर तो ਕੋਲ ही थी आप।
ਤੂੰ 60 ਸਾਲ ਦੇ, ਫਿਰ ਐਂ ਕੱਲੀ ਛੱਡਦਾ ਤੇਰੇ ਕੋਲੇ ਬੁੜੀ, ਉਹੀ ਗੱਲ ਯਾਰ ਬਾਬਾ ਤੇਰੀ।
नहीं, नहीं।
ਯਾਰ ਤੂੰ ਮੇਰੀ ਗੱਲ ਕਰਾ ਯਾਰ ਬਾਬਾ ਨਾਲ ਯਾਰ, ਤੂੰ ਹੀ ਮਰ ਜਾਣਾ।
ਤੂੰ ਸਿਰ ਹੀ ਸਿਰ ਚੜੀ ਜਾਣਾ, ਜਦੋਂ ਆਈ ਨਹੀਂ ਯਾਰ ਬਾਬੇ।
ਜਦ ਮੈਨੂੰ ਫੋਨ ਕਰਿਆ ਤੂੰ ਯਾਰ, ਕਮਾਲ ਦਾ ਬੰਦਾ ਯਾਰ।
ਇੱਧਰ ਹੀ ਲਾ ਲੂ ਲੈ, ਪਾਸੇ ਹੋ ਗਏ ਯਾਰ।
ਕੀ ਲਾ ਲਾਂ ਯਾਰ?
ਇੱਥੇ ਜਿੰਨਾ ਚਿਰ ਬਾਬੇ ਨਹੀਂ ਆਉਂਦੇ, ਓਨਾ ਚਿਰ ਅੰਦਰ ਨਾ ਵੜੀਂ ਤੇ ਇੱਥੇ ਬਹਿ ਜਾ।
ਆਉਂਦੇ ਬਾਈ ਓਏ, ਆਉਂਦੇ।
ਓ ਕੌਣ ਆ ਤੂੰ ਓਏ?
ਕਿਵੇਂ ਸੀ ਬਾਈ ਓਏ?
ਕਿਹਦਾ ਕੁਛ ਹੈ?
ਕਿਵੇਂ ਸੀ ਦੱਸੋ ਬਾਈ?
ਤੇ ਤੇਲ ਕੱਢੀ ਜਾਂਦਾ ਤੂੰ?
ਤੇਲ ਕਾਹਨੂੰ ਕੱਢਿਆ ਯਾਰ, ਮੈਂ ਤਾਂ ਇੱਥੇ ਡੁੱਲੀ ਜਾਂਦਾ ਸੀ ਤੇਲ, ਉਹ ਦੇਖ ਲੈ ਥੱਲੇ ਯਾਰ।
ਓਏ ਐਂ ਕਿਵੇਂ ਡੁੱਲਦਾ ਯਾਰ, ਸਾਰੇ ਮੋਟਰਸਾਈਕਲ ਖੜੇ ਆ, ਕਮਾਲ ਕਰੀ ਜਾਂਦਾ ਯਾਰ ਤੂੰ।
ਲੀਕ ਲੂਕ ਆ ਕੋਈ ਬਾਈ, ਦੇਖ ਆਪਦਾ ਮਾੜਾ ਜਿਹਾ।
ਐ ਲੀਕ ਕਿੱਥੇ ਆਏ? ਤੂੰ ਆਇਆ ਕਿਹਦੇ ਨਾਲ ਐ?
ਮੈਂ ਤਾਂ ਸਾਜੀ ਆ ਯਾਰ, ਬਾਬੇ ਨਾਲ ਆਇਆਗਾ।
ਬਾਬੇ ਨਾਲ ਕਰੀ ਤਾਂ ਯਾਰ ਤੂੰ ਚੋਰੀਆਂ ਜਾਨਾ, ਮੋਟਰਸਾਈਕਲਾਂ ਚੋਂ ਤੇਲ ਕੱਢੀ ਜਾਂਦਾ।
ਹਾਂ ਗੁਰਦਿਆਲ ਓਏ।
ਹੋ।
ਭੈਣ ਦਾ ਲੰਨ ਝੋਨੇ 'ਚ ਯਾਰ ਪਾਣੀ ਨਹੀਂ ਪੂਰਾ ਆਉਂਦਾ, ਪਤਾ ਨਹੀਂ ਕੀ ਚੱਕਰ ਬਣ ਗਿਆ ਯਾਰ।
ਬਾਈ ਮੀਂਹ ਨਹੀਂ ਪੈਂਦੇ, ਗਰਮੀ ਬਾਹਲੀ ਪਈ ਜਾਂਦੀ ਆ।
ਗੱਲ ਤੇਰੀ ਠੀਕ ਹੈ, ਹਨਾ?
ਹੋਰ ਇੱਕ ਲਾਈਟ ਘਟਾਤੀ ਯਾਰ ਮੋਟਰਾਂ ਵਾਲੀ।
ਤੂੰ ਭੈਣ ਚੋਦਾ ਇੱਕ ਰਾਤ ਭਰ ਕੇ ਉਹਨਾਂ ਅਗਲੇ ਦਿਨ ਭੈਣ ਚੋਦਾ ਪਾਣੀ ਛਿਪਣ ਹੋ ਜਾਂਦਾ ਯਾਰ।
ਤੇ ਹੋਰ ਪੂਰਾ ਹੀ ਨਹੀਂ ਆਉਂਦਾ ਭਰਾਵਾ, ਸਾਡੇ ਤਾਂ ਆਪ ਗਾਂਡ ਨਹੀਂ ਸਰਾਣੇ ਆਉਂਦੀ ਭੈਣ ਦੇ ਨੇ ਜਹਿਲਾਂ ਦੀ ਨੂੰ।
ਅੱਛਾ।
ਹੋਰ।
ਇਹ ਪਾਣੀ ਬਈ ਹੜਕਦੇ ਹੋ ਰਿਹਾ। ਤੂੰ ਐ ਲਾ ਲੈ, ਮੈਂ ਪਰਸੋਂ ਕੇ ਖਬਰੀ ਚੌਥੇ ਭਰਾਵਾ ਨਾ ਪਾਣੀ ਭਰਤਾ ਬੱਟਾਂ ਦੂਜੀ ਜਾਵੇ।
ਅੱਛਾ।
ਅੱਜ ਦਾ ਭੈਣ ਦੇ ਲੰਨ ਦਾ ਕਾਕੜਾ ਨਾ ਵਿੱਚ ਪਈ।
ਅੱਛਾ।
ਹੋਰ।
ਮੱਛੀਆਂ ਛੱਡ ਦਿੰਦਾ ਉਹ ਚ, ਮੈਂ ਤਾਂ ਲਿਆ ਕੇ ਥੋੜੀਆਂ ਘਣੀਆਂ।
ਮੱਛੀਆਂ ਨੂੰ ਭੈਣ ਦੀ ਫੁੱਦੀ ਸਵੀਲ ਪੂਲਿੰਗ ਬਣਾਇਆ ਸੀ ਮੈਂ ਯਾਰ, ਹੈ
ਭੈਣ ਦੇ ਲੌੜੇ, ਲਾਈਟ ਤਾਂ ਆਉਂਦੀ ਨਹੀਂ।
ਉੱਥੇ ਯਾਰ।
ਕਿੱਥੋਂ ਤੂੰ ਭਰਤਾ ਬੱਟਾਂ ਉੱਤੇ ਦੀ, ਮਾਰੀ ਇਹਨਾਂ ਗੱਪ ਬੈਠਾ।
ਹਾਂ ਉਹ ਗੱਲ।
ਹਓ।
ਕੰਜਰ ਦੇ ਆਪਣੇ ਪਾਲੇ ਕੇ ਨਹੀਂ ਜਿਹੜੇ, ਉਹਨਾਂ ਦੇ ਮੈਂ ਸੁਣਿਆ ਦੀਵਾਨ ਦਵੂਨ ਅੱਜ ਯਾਰ।
ਗੱਲ ਤਾਂ ਮੈਂ ਵੀ ਸੁਣੀ ਸੀ ਯਾਰ, ਜਵਾਕਾਂ ਜਿਹਾਂ ਤੋਂ ਕਰੀ ਜਾਂਦੇ ਸੀ ਕਿ ਉਹਨਾਂ ਦੇ ਆਊਗਾ ਬਾਬਾ ਪੁੱਛਾਂ ਵਾਲਾ।
ਅੱਛਾ।
ਹਾਂ, ਮੈਂ ਆਖਿਆ ਜਵਾਕਾਂ ਨੂੰ ਭਾਈ ਤੁਸੀਂ ਵਗ ਜਾਓ, ਕਿੱਥੇ ਜਾਈਦਾ।
ਆਪਾਂ ਤਾਂ ਚੱਲ ਗਏ ਜੇ।
ਕੀ ਕਰਾਂਗੇ ਯਾਰ?
ਆਪਾਂ ਸਰ ਜਰਦਾ ਫਰਦਾ ਲਾਉਣੇ ਆ, ਪਾਪ ਚੜ੍ਹਦਾ ਆਪਦੇ ਸਿਰ ਕਿ ਨਹੀਂ?
ਤੇ ਹੋਰ।
ਹੈਂ?
ਰਹਿਣ ਦੇ ਮੈਂ ਤਾਂ।
ਨਾ ਇੱਧਰ ਭੈਣ ਚੋਦ ਦੇ ਕੀ ਇੱਲਾਂ ਦੇਖਦਾ ਤੂੰ?
ਕਿੱਧਰ ਆ?
ਇੱਧਰ ਦੇਖੀ ਜਾਂਦਾ ਕਿ ਕੋਈ ਸੱਪ ਸੁੱਪ ਦਾ ਭੁਲੇਖਾ ਪੈਂਦਾ।
ਓਏ ਆਏ ਨਹੀਂ, ਮੈਂ ਮਾੜਾ ਮੋਟਾ ਉਹਦਾ ਕੋਈ ਪਾਠ ਭਜਨ ਵੀ ਕਰਦਾ ਹੁੰਨਾ, ਨਾਲ ਨਾਲ ਗੱਲਾਂ ਕਰੀ ਜਾਂਦਾ ਨਾ।
ਪਾਠ ਭਜਨ ਕਿਹੜਾ ਕਰਦਾ ਤੂੰ? ਆ ਗਿਆ ਵੱਡਾ ਸਵੀਰ ਮੁਨੀ।
ਮੇਰੀ ਸੁਰਤੀ ਉੱਥੇ ਜਾਂਦੀ ਹੈ ਤੇ ਨਾ ਮੂੰਹ ਹਿਲਾਈ ਜਾਂਦਾ ਕੱਲਾ।
ਅੱਛਾ, ਊਂ ਹੀ ਬੈਠਾ ਆਸਰੇ ਜੇ ਤੇ।
ਹਾਂ।
ਉਹ ਬੈਠਣ ਜੋਗਾ ਹੈ ਨਹੀਂ ਹਨਾ?
ਕਿਉਂ ਬੈਠਣ ਨੂੰ ਮੇਰੀ ਦਾਰੂ ਪੀਤੀ ਆ।
ਪਤਾ ਹੀ ਲੱਗੀ ਜਾਂਦਾ ਜਿਹੜੇ ਸਾਹਮਣੇ ਗੱਲਾਂ ਤੇ ਲਾਲੀ ਆ ਰਹੀ ਹੈ।
ਇਹਦੇ ਕਹਿੰਦੇ ਫੀਂ ਫੂੰ ਖਾਈਦੀ ਉਹਦਾ ਕਰਕੇ।
ਆਖਾ ਯਾਰ।
ਕੁੱਲੂ ਵਾਲੀ ਹੁੰਦੀ ਹੈ, ਕੁੱਲੂ ਦੇ ਪਹਾੜ ਦੀ।
ਜਾਣਦਾ ਤੈਨੂੰ ਮੈਂ, ਫੀਮ ਬਹੁਤ ਖਾਨਾ ਤੂੰ। ਕੰਜਰ ਦਾ ਭੁੱਕੀ ਦਾ ਚਮਚਾ ਤਾਂ ਕਦੇ ਕਿੰਦੇ ਤੋਂ ਮੰਗਿਆ, ਕਦੇ ਗੋਰੇ ਤੋਂ ਮੰਗ ਲਿਆ, ਸੀਤੇ ਤੋਂ ਮੰਗ ਲਿਆ, ਡੰਗ ਲਿਆਉਣਾ।
ਓਏ ਉਹਦਾ ਕਦੇ ਮੁੱਕ ਜਾਂਦੀ ਧਾਰੀ ਸਧਾਰੀ ਲੈ।
ਜੀ ਜੀ ਵਾਲੀ ਤੇ ਲੱਗਿਆ, ਮੇਨ ਗੱਲ ਆ ਹੈ।
ਨਾ ਨਾ, ਮੈਂ ਜੀਭ ਵਾਲੀ ਢੂਈ ਨਹੀਂ ਮਾਰਦਾ।
ਉਹ ਸਹੀ ਹੈ ਤੇਰਾ। ਪਰਸੋਂ ਮੇਰੇ ਕੋਲ ਨਹੀਂ ਮੰਗੀ ਜਾਂਦਾ ਸੀ?
ਮੈਂ ਤਾਂ ਕੋਈ ਨਹੀਂ ਭੈਣ ਕੱਢਦਾ।
ਆਖ ਮੇਰੇ ਤਾਂ ਲੱਤ ਖੜ ਗਈ ਤੇ ਰੰਗ ਪਊਗੀ ਬਾਈ ਬਣ ਕੇ ਅੱਜ ਦਾ ਡੰਗ ਦੇ 50 ਰੁਪਈਏ ਦਿੰਦਾ ਸੀ, ਲੈ ਹੁਣ ਯਾਦ ਭੁੱਲ ਗਿਆ।
ਨਾ, ਐਵੇਂ ਤਾਂ ਤੂੰ ਗੋਲੀਆਂ ਵੇਚਦਾ।
ਵੇਚਦਾ ਕਾਹਨੂੰ, ਮੈਂ ਤਾਂ ਆਪ ਲਿਆਉਣਾ ਕੰਜਰ ਦਿਆ।
ਤੇ ਫਿਰ ਮੈਨੂੰ ਕੀ ਲੋੜ ਆ ਗੋਲੀਆਂ ਦੀ?
ਤੈਨੂੰ ਆਇਆ ਇਹ ਖਾਂਦਾ ਤੇ ਮੈਂ ਇਹਦੇ ਤੋਂ ਲਿਆਵਾਂ, ਆਹ ਗੱਲ ਸੀ।
ਨਾ ਨਾ, ਮੈਂ ਤਾਂ ਉਹੀ ਭਾਗ ਗਿਆ ਕੋਈ ਸੋਬਤੀ ਬਸ।
ਹੁਣ ਕਿਉਂ ਬਾਗਾ, ਹੁਣ ਯਾਦ ਭੁੱਲ ਗਿਆ ਆਪਦਾ ਕੰਮ ਕਢਾ ਕੇ।
ਮੈਂ ਕਿਹਾ ਮੈਂ ਕੰਧ ਨੂੰ ਮਿਲਿਆ ਅੱਗੇ।
ਇਹ ਤਾਂ ਗੱਲ ਠੀਕ ਹੈ ਤੇਰੀ, ਚਲੋ।
ਉਧਰ ਜੇ ਜਾਂਦੇ ਜੇ ਨਾ ਟੱਕਰ ਗਏ ਤਾਂ।
ਹਾਂ ਹਾਂ, ਇਸੇ ਭਾਨੇ ਹਨਾ ਊਂ ਇੱਕ ਗੱਲ ਹੈ, ਆਪਾਂ ਬੰਦੇ ਦੇ ਮੂੰਹ ਮੱਥੇ ਲੱਗਣੋਂ ਹਟ ਗਏ ਜੇ ਨਸ਼ਾ ਇੱਕ ਦੂਜੇ ਤੋਂ ਉਧਾਰ ਨਾ ਲੈਣਾ ਪੈ ਜੇ।
ਹਾਂ।
ਹੈਂ?
ਹੂੰ। ਬਾਕੀ ਹੁਣ ਤਾਂ ਧਾਰਾਂ ਸਧਾਰਾਂ ਵਾਲੇ ਕੰਮ ਹੀ ਗਏ। ਦੇਖ ਤੂੰ ਉਹਦੀ ਸੀਤੇ ਦੀ ਭੁੱਕੀ ਨੀ ਕਿਹੜਾ ਮੁੱਕਰ ਗਿਆ ਸੀ, ਉਹ ਤੋਂ ਪਾਈਆ ਲਿਆਇਆ ਸੀਗਾ।
ਕੌਣ ਮੁੱਕਰ ਗਿਆ?
ਤੂੰ ਖਾਸਾ ਉਹਨੇ ਰੌਲਾ ਜਿਹਾ ਪਾਇਆ।
ਮੈਂ ਕਦਾ ਮੁੱਕਰਿਆ? ਮੈਂ ਤਾਂ ਆਪ ਦੀ ਲਿਆਉਣਾ ਯਾਰ।
ਕੁੜੀ ਚੋਦੇ ਸਾਰੀ ਪੱਟੀ ਮਿਸ ਕਰਤੀ।
ਕੰਜਰ ਦਾ ਡੂਢ ਕਿੱਲੋ ਡੱਬੇ 'ਚ ਮੇਰੇ ਰਹਿੰਦੀ ਆ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਡੱਬਾ ਤਲੇ ਤੇ ਕਰ ਜਾਂਦਾ, ਪਹਿਲਾਂ ਜਾ ਕੇ ਵਿੱਚ ਭਰ ਦੇਣਾ ਉਹਨੂੰ ਪੂਰਾ ਰੱਖਦਾ।
ਹੂੰ। ਹਾਂ, ਲਿਆਉਣ ਤੇ ਜੂਆਂ ਹੁੰਦੀਆਂ।
ਐ ਤਾਂ ਗੋਡਾ ਖੜ ਜਾਣ ਤੇ ਰੰਗ ਪੈ ਗਿਆ ਬੰਦੇ ਦਾ, ਬੰਦਾ ਕੀ ਹੈ ਯਾਰ।
ਬਸ ਮਰੀ ਜਾਨਾ ਗਾ ਬੈਠਾ। ਚੱਲ ਗਏ ਫਿਰ ਮਕਾਂਦਾ ਦੇਖਿਆ ਨੇ ਉੱਪਾ ਹੀ ਨਜ਼ਾਰਾ ਉੱਥੇ।
ਕਿੱਧਰ? ਜਵਾਨ ਦਾ ਬਾਗ ਤਾਂ ਚੱਲ ਜਾ, ਮੈਂ ਤਾਂ ਖੜੂ ਮਗਰ ਜੇ ਦੇਖ।
ਹੋਰ। ਮਾਂਗਰ ਖੜ ਜੀ।
ਮੈਂ ਤੈਨੂੰ ਪਤਾ ਜਰਦਾ ਜੁਦਾ ਕਈ ਵਾਰੀ ਠੁੱਕ ਠੱਕ ਸਿੱਟੇ ਨਹੀਂ ਪਾ।
ਉਹ ਜਰਦੇ ਦਾ ਨਹੀਂ ਡਰ ਹੈਗਾ ਉੱਥੇ।
ਅੱਛਾ।
ਨਾ ਨਾ, ਲਾਈ ਜਾਂਦੇ, ਬੀੜੀਆਂ ਪੀ ਜਾਂਦੇ ਆ, ਸਿਗਰਟਾਂ ਹੁੰਦੀਆਂ ਹੱਥ 'ਚ।
ਅੱਛਾ ਕਿ ਮਤਲਬ ਤਮਾਕੂ ਨੂੰ ਕੋਈ ਰੋਕ ਟੈਨਸ਼ਨ ਹੈ ਨਹੀਂ।
ਤੇ ਹੋਰ ਜਿਹੜੇ ਪੁੱਛਾਂ ਦਿੰਦੇ ਆ। ਨਾ ਨਾ, ਹੈ ਹੀ ਨਹੀਂ ਰੋਕ ਟੈਨਸ਼ਨ ਇਹਨੂੰ।
ਫੇਰ ਚੱਲ ਗਏ।
ਤੇ ਹੋਰ ਚੱਲ।
ਮੈਂ ਮਗਰ ਜੇ ਖੜ ਨੂੰ ਬਾਈ ਬਣ ਕੇ ਐ ਕਰਿਓ।
ਉਹ, ਹਾਂ।
ਕੰਜਰ ਦਾ ਜਲੇਬੀਆਂ ਬਣਾਈਆਂ, ਪੰਜ ਚਾਰ ਬਲੇਂਗੀਆਂ ਚੱਕ ਲਈ, ਉਰਲੇ ਪਾਸੇ ਚੱਬ ਲਾਂਗੇ।
ਹਾਂ, ਲੰਗਰ ਤਾਂ ਖੜਾ ਉਹਨਾਂ ਦੇ ਅੱਜ ਆ।
ਨਾਲੇ ਨਾਲੇ ਭੁੱਕੀ ਦਾ ਚਮਚਾ ਖਾਦਾ, ਨਸ਼ਾ ਵੱਧ ਕਰੂ।
ਜਲੇਬੀਆਂ ਖਾ ਲਈ।
ਹਾਂ, ਜਲੇਬੀਆਂ ਦੇ ਚਾਰ ਪੰਜ ਬਣੇਗੇ, ਇੱਕ ਚਾਹ ਦਾ ਕੌਲਾ ਭਰ ਲੈਣਾ ਕਿਤੇ। ਮੈਂ ਕਹਿੰਦਾ ਕਿੰਨਾ ਚਿਰ ਪੁੱਛਾ ਕੱਢੀ ਜਾਣਗੇ, ਤਾਜਾ ਬੰਨੀਆਂ ਰਹਿਣਗੀਆਂ ਯਾਰ, ਨਾਲੇ ਸਾਰੀ ਰਾਤ ਬੈਠੇ ਰਹੋ।
ਤੈਨੂੰ ਲਿਆਉਂਗਾ ਮੈਂ ਚਾਹ ਦਾ ਕੋਲਾ, ਮੈਂ ਤਾਂ ਬਈ ਆਪਦਾ ਪੁੱਛ ਲਊਂਗਾ ਕੋਈ ਨਾ ਕੋਈ।
ਪੁੱਛ।
ਹੋਰ ਆ ਗੋਡੇ ਗਾਡੇ ਨਹੀਂ ਹਲਦੇ ਕਈ ਵਾਰੀ ਕੰਜਰ ਦੇ ਕਿਸੇ ਨੇ।
ਗੋਡਿਆਂ ਨੂੰ ਭਾਂ ਕਿਉਂ ਗਰੀਸ ਪਾਉਂਦਾ ਉਹ ਯਾਰ, ਉਹ ਤਾਂ ਪੁੱਛਾਂ ਦਿੰਦੇ ਆ, ਕੰਬਲੀ ਗੱਲ ਕਿਉਂ ਕਰਦਾ?
ਉਹ ਕਈ ਵਾਰੀ ਉਹ ਹੁੰਦੀ ਆ ਇਹਨੂੰ ਬਾ ਹੁੰਦੀ ਆ ਉੱਪਰੀ।
ਹਾਂ, ਵਾਹ ਨਾ ਕਿਤੇ ਛਪੜਿਆ ਤੇ ਚੜ ਗਿਆ ਤੇਰੀ ਲੱਤ ਤੇ। ਇਹ ਤਾਂ ਊਂ ਕੋਈ ਦੇਖ ਸਟੋਰੀ ਚਪਟਾ ਉਹ ਪੁੱਛ ਸਕਦਾ ਤੂੰ ਮਾੜਾ ਮੋਟਾ ਕਹਿਣਾ।
ਨਾ ਥੌਲਾ ਪਵਾ ਲਾਂਗੇ ਬਾਬੇ ਤੋਂ,
ਹਾਂ ਥੌਲਾ, ਇਹ ਗੱਲ ਠੀਕ ਹੈ ਤੇਰੀ, ਥੌਲਾ ਪਵਾ।
ਨਾਲੇ ਕੋਈ ਪਸ਼ੂਆਂ ਬਾਰੇ ਪੁੱਛ ਲਾਂਗੇ ਯਾਰ।
ਹਾਂ ਪਸ਼ੂਆਂ ਬਸ ਤੈਨੂੰ ਦੇਊ ਭੇਡ ਦੀ ਉੱਨ ਦਾ ਧਾਗਾ ਕਰਕੇ, ਯਾਦ ਹੀ ਰੱਖੇਂਗਾ।
ਨਾ ਨਾ,
ਗਾਂ ਨਾ ਜਾਈ ਕੰਜਰ ਦਾ ਨਸ਼ਾ ਕਰਦਾ, ਅੱਧੇ ਪਿੰਡ ਨੂੰ ਪਤਾ ਯਾਰ। ਕੋਈ ਵਿੱਚੋਂ ਪਾਣੀ ਮਾਰਦੇ ਬਾਈ ਚਾਂਸ, ਬਾਹਲਾ ਗਾਂ ਨਾ ਜਾਈ, ਮੈਂ ਤੈਨੂੰ ਕਹਿਤੀ ਗੱਲ।
ਉਹ ਨਹੀਂ ਜਾਂਦਾ ਬਾਪੂ, ਮੈਨੂੰ ਐਂ ਤਾਂ ਦੱਸ ਦੇ ਤੈਨੂੰ ਉਂਗਲ ਲਾ ਕਿਉਂ ਕਹਿੰਦੇ ਹੁੰਦੇ ਆ?
ਹੈਂ ਕਾਹਦਾ ਉਂਗਲ ਮੈਂ ਕਿੰਦੇ ਲਾਤੀ?
ਸਾਰੇ ਹੀ ਕਹੀ ਜਾਂਦੇ ਆ।
ਤੇ ਤੂੰ ਇੱਥੋਂ ਲੈ ਕੇ ਮੇਰੇ ਨਾਲ ਤੁਰਿਆ, ਮੈਂ ਤਾਂ ਲਾਈ ਨਹੀਂ, ਤੇਰੇ ਨਾਲ ਲਾਈ ਲੈ।
ਕੰਜਰ ਦੇ ਮੈਂ ਕਿਹੜਾ ਬੁੜੀਆਂ ਲਾਉਣ ਨੂੰ, ਬੁੜੀਆਂ ਦੇ ਲਾਉਂਦਾ ਹੋਵੇਂਗਾ ਤੂੰ।
ਮੈਂ ਬੁੱਢੀਆਂ ਦੇ ਕਾਹਨੂੰ ਲਾਉਂਦੇ, ਮੈਂ ਉਂਗਲ ਲਾਉਂਦਾ ਹੁੰਦਾ ਤੇਰੇ ਲਾਉਂਦਾ, ਹਟਦਾ ਨਹੀਂ ਸੀ ਮੈਂ।
ਉੱਥੇ ਨਾ ਛੇੜਖਾਨੀ ਕਰਦੀ ਕਿਤੇ ਮੇਰੇ ਛਿੱਤਰ ਪਵਾ ਦੇ।
ਇਹ ਤਾਂ ਮੇਰੀ ਗੱਲ ਸੁਣੋ ਕੰਜਰ ਦਾ ਲੈਣਾ, ਮੈਂ ਨਾ ਦੋ ਚਾਰ ਪਾਣੀਆਂ ਜਿਹੀਆਂ ਲਾਤੀਆਂ।
ਅੱਛਾ
ਇਹ ਮਤਲੀ ਝਮੇਲੇ ਕਾ ਬਾਂਹ ਲਿਆ ਆਪਣੇ ਕੁੱਲੂ ਨੇ, ਉਹਦਾ ਮੈਂ ਠੇਕੇ ਦਾ ਰੇਟ ਲਵਾਤਾ ਦੂਜੇ ਬੰਦੇ ਤੋਂ ਵੱਧ।
ਅੱਛਾ, ਵੱਧ।
ਉਹ ਪਾਣੀ ਮਾਰਤੀ, ਉਹ ਲੋਕਾਂ ਨੇ ਬਣਾ ਲਿਆ ਵੀ ਇਹ ਉਂਗਲ ਲਾਉਂਦਾ, ਉਹ ਦੂਜੋਂ ਉਂਗਲ ਨਹੀਂ ਮੈਂ ਲਾਉਂਦਾ।
ਨਾ
ਖੈਰ ਉਹ ਗੱਲ ਹੈ
ਨਾ, ਮੈਂ ਤਾਂ ਤੇ ਡਰ ਲੱਗਦਾ ਗੱਲ ਸੁਣ ਕੇ ਕੰਜਰ ਦੇ ਕਿਤੇ ਉੱਥੇ ਬੁੜੀਆਂ ਦੇ ਲਾ ਦੇ।
ਨਾ ਨਾ ਬੁ ਆਪਾਂ ਪਹਿਲੇ ਹੀ ਮਗਰ ਖੜੂ ਮੈਂ ਤਾਂ।
ਇੱਕ ਬੁੜੀਆਂ ਵਾਲੇ ਪਾਸੇ ਨਾ ਜਾਈਂ ਬਾਹਲਾ,
ਨਾ ਨਾ ਉਹ ਕੰਜਰ ਦਾ ਉੱਥੇ ਮਤਲੀ ਉਹ ਪੁੱਛਾਂ ਕੱਢਣਗੇ ਜਦੋਂ ਕੋਈ ਭੂਤ ਭਾਰ ਆਪਣੇ ਤੇ ਨਾ ਛੱਡਿਆ ਜਾਵੇ।
ਚਿੰਬੜ ਵੀ ਸਕਦਾ ਗਾ, ਚਿੰਬੜ ਵੀ ਸਕਦਾ।
ਹੈਂ ਪਿੱਛੇ ਰਹੂੰ ਮੈਂ ਤਾਂ ਨਹੀਂ ਵਿਸਰਦਾ ਭਰਾਵਾ, ਮੁੜ ਕੇ ਨਾ ਤਾਂ ਇਹ ਆਪਣੇ ਤੋਂ ਲਹੇ ਭੂਤ, ਕਿਉਂਕਿ ਨਸ਼ੇ ਦੇ ਘੋੜੀਆਂ। ਮੇਰੀ ਗੱਲ ਸੁਣ, ਕਿਹੜਾ ਭੂਤ ਨੇ ਜੰਫਾ ਪਾ ਲਿਆ ਪੱਟਿਆ ਨਹੀਂ ਜਾਣਾ ਆਪਣੇ ਤੋਂ, ਮਾਂ ਦਾ ਪੁੱਤਾ ਭਾਵੇਂ ਬੰਦਾ ਵਾਲਾ ਜ਼ੋਰ ਲਾ ਲਈ।
ਉਹ ਭੈਣ ਦੇ ਲੱਕੜਾ, ਭੂਤਾਂ ਨੂੰ ਕੀ ਭੂਤ ਚਿੰਬੜੂ, ਆਪਾਂ ਆਪ ਹੀ ਭੂਤਾਂ ਵਰਗੇ ਆ।
ਤੂੰ ਹੈ ਮੈਂ ਤਾਂ ਨਾ ਫਿਰ ਮੈਂ ਕਹਦਾ ਯਾਰ, ਮੈਂ ਜਾਇ ਜਾਤੀ ਬੰਦਾ ਯਾਰ ਹੈ।
ਲੈ ਜਦੋਂ ਨਸ਼ਾ ਖਾ ਲੈਂਦੇ ਭੂਤਾਂ ਵਰਗੇ ਹੋ ਜਾਂਦੇ, ਹੋਰ ਕੀ ਹੋ ਜਾਂਦੇ ਆ।
ਕੌਣ ਖਾਂਦਾ? ਮੈਂ ਤਾਂ ਨਸ਼ੇ ਤੂੰ ਹੀ ਨਹੀਂ ਮਾਰਦਾ।
ਨਾਲੇ ਤਾਂ ਭੈਣ ਜਾਈ ਜਾਂਦਾ ਸੀ ਉੱਥੇ ਤੁਰਿਆ ਹੁੰਦਾ,
ਐ ਖਾਣਾ ਮੈਂ ਮਛਲੀ ਕੰਮ ਚ ਖਾਣਾ ਯਾਰ, ਡੇਲੀ ਐ 24 ਘੰਟੇ ਥੋੜਾ ਤੇਰੇ ਵਾਂਗੂ।
ਅਕੇ ਜਲੇਬੀਆਂ ਲਈ ਵੱਧ ਖੁਰਜੂ ਵੱਧ ਖੁਰਜੂ।
ਅੱਜ ਤਾਂ ਮੈਂ ਨਾ ਪਾਣੀ ਦੀ ਮੋਟਰ ਛੱਡੀ ਸੀ ਰਾਤ, ਤੇ ਮੈਂ ਆਖਿਆ ਚੱਲ ਖੇਤ ਚੱਲਾਂਗੇ, ਰਾਹ ਚੋਂ ਤੂੰ ਟੱਕਰ ਗਿਆ।
ਅੱਛਾ,
ਹੈਂ
ਉਹ ਤਾਂ ਫਿਰ ਗਾਈ ਤਿੱਤਰ ਦਾ ਮੇਲ ਹੋ ਗਿਆ।
ਤੇ ਮੈਂ ਤਾਂ ਘਰੋਂ ਖਾ ਕੇ ਤੁਰਿਆ ਪੂਰਾ, ਮੈਂ ਕਿਹਾ ਕਈ ਵਾਰੀ ਮੱਛਰ ਮੁੱਛਰ ਲੜੀ ਜਾਊ, ਐਵੇਂ ਪਤਾ ਨਹੀਂ ਲੱਗਣਾ, ਨਾਲ ਸੁਣ ਜਿਓ ਕਿ ਬੈਠੇ ਰਵਾਂ।
ਤੇ।
ਇਹਨਾਂ ਦੀ ਭੈਣ ਦੇ ਲੰਨ ਰਾਦਾ ਮੈਂ ਇਹਨਾਂ ਦੀ ਦੇ ਭੈਣ ਚੋਦਾਂ ਨੇ ਫੋਨ ਵੀ ਨੀ ਚੱਕਦੇ, ਸਾਰੇ ਪਿੰਡ ਦੀਆਂ ਗਲੀਆਂ ਗਹਾਤੀਆਂ ਤੇ ਇਹ 'ਚ ਇੱਕ ਭੈਣ ਦੇ ਲੌੜੇ 'ਚ ਤੇਲ ਮੁੱਕ ਗਿਆ। ਇਹਦੀ ਭੈਣ ਦਾ ਦਮੋ ਦਮੀ ਕਰਤੇ ਨਾ, ਇਹਦੀ ਭੈਣ ਦੀ ਲੰਨ ਨੇ ਦੀ ਦਿੰਨਾ ਮੈਂ ਜਾ ਕੇ। ਇਹਦਾ ਢੋਲ ਇਹਦੀ ਭੈਣ ਦਾ ਨੇ ਕਾਹ ਬੜਾ ਭਾਰੀ ਆ। ਆ ਖੜਿਆ ਮੋਟਰਸਾਈਕਲ ਜੇ, ਮੈਨੂੰ ਲੱਗਦਾ ਇਹੀ ਆ ਯਾਰ, ਲੱਗਦਾ ਤਾਂ ਇਹੀ ਆ। ਚੱਲ ਇੱਥੇ ਹੀ ਪੁੱਛ ਲੈਂਦੇ ਆ ਕਿਦਾਂ ਮੈਨੂੰ, ਦੇਖਦੇ ਆ। ਚੱਲ ਬੋਲ ਮਾਰ ਕੇ ਘਰੇ ਇਹਨਾਂ ਦੇ। ਆ ਖਟਾਰਾ ਭੈਣ ਦਾ ਛੋਲਾ ਦੇ ਚ ਤੇਲ ਵੀ ਮੁੱਕ ਗਿਆ। ਇਹਨੂੰ ਕਿਹਨੇ ਲੈ ਜਾਣਾ, ਚਾਬੀ ਵਿੱਚ ਹੀ ਛੱਡ ਜੀ ਭੈਣ ਦੀ ਬੁੰਡ ਮਾਰੀ।
ਬਾਈ ਓਏ, ਹੈਲੋ।
ਓ।
ਆ ਬਾਈ, ਬਾਹਰ ਖੋਲੀ ਯਾਰ।
ਕਿਹੜਾ?
ਉਹ ਬਾਈ, ਮੈਂ ਤਾਂ ਸਾਜੀ ਆ ਯਾਰ, ਭਲਾ ਇਹੀ ਆ ਤੇ ਮੰਨ ਲਾ ਉਹਨਾਂ ਦੇ ਜਿਨ੍ਹਾਂ ਦੇ ਸੰਗਤ ਆਉਣੀ ਸੀ ਬਾਬ ਮੈਨੂੰ ਫੋਨ ਕਰਾਈ ਬਾਬੇ।
ਹਾਂ, ਹੈ ਤਾਂ ਇਹੀ ਹੈ। ਤੂੰ ਪ੍ਰਾਹੁਣਾ ਪਹਿਲੀ ਕਿੱਧਰ? ਹਜੇ ਬਾਬੇ ਤਾਂ ਆਏ ਨਹੀਂ ਯਾਰ।
ਉਹ ਮੈਨੂੰ ਲੱਗਦਾ ਮੈਂ ਲੇਟ ਹੋ ਗਿਆ ਯਾਰ, ਮੈਂ ਖਿੱਚ ਕੇ ਆਇਆ ਇੱਕ, ਤੁਸੀਂ ਫੋਨ ਨਹੀਂ ਚੱਕਦੇ ਯਾਰ, ਸਾਰਾ ਤੇਲ ਮੁੱਕ ਗਿਆ ਚੋਂ।
ਫੋਨ ਤਾਂ ਉਹ ਮੇਰੇ ਆਪੇ ਕੋਲੇ ਆ, ਉਹ ਘੱਟ ਵੱਧ ਹੀ ਚੱਕਦਾ।
ਚੱਕ ਤਾਂ ਲਓ ਯਾਰ, ਪਹਿਲਾਂ ਖਰਚਾ ਦੇ ਉਹਦਾ ਤੇਲ ਦਾ।
ਖਰਚਾ ਦੇ ਭੈਣ ਦੀ ਬੁੱਧੀ, ਲੁਧਿਆਣੇ ਤੋਂ ਚੱਲ ਗਿਆ ਨਾ, ਆਹ ਦੋ ਪਿੰਡ ਤਾਂ ਤੇਰੇ ਦੂਰ ਪਏ ਆ।
ਉਹ ਪਰਾਉਣੇ ਸਾਰੇ ਪਿੰਡ ਦੀਆਂ ਗਲੀਆਂ ਗਾਹਤੀਆਂ ਮੈਂ, ਮੈਨੂੰ ਪਤਾ ਲੱਗ ਗਿਆ ਕਿਹਦੇ ਕਿਹਦੇ ਘਰ ਇੱਥੇ।
ਪਵਾਉਂਦੇ ਤਾਂ ਹੈ ਨਹੀਂ, ਤੁਸੀਂ ਆਪ ਪਵਾਇਆ ਕਰੋ ਤੇਲ ਫਿਰ।
ਤੁਹਾਡੇ ਵਰਗੇ ਦਿੰਦੇ ਨਹੀਂ ਪੈਸੇ, ਮੈਂ ਕਾਹਦੇ ਪਵਾ ਲਾ ਤੇਲ ਇਹ ਚ?
ਦਿੰਦੇ ਨਹੀਂ ਨਾਲੇ ਉਹ।
ਆ ਤੂੰ ਕੱਢ ਤਾਂ 100 ਰੁਪਿਆ ਵੀ ਆ ਚੱਕ ਬਾਈ, ਤੇਲ ਪਵਾ ਕੇ ਲਿਆ।
ਮੈਂ ਜਿਹੜੇ ਹਿਸਾਬ ਤੇ ਤੇਰੇ ਲੱਛਣ ਹੋ ਰਹੇ, ਮੈਂ ਨਸ਼ੇ ਨਹੀਂ ਖਾ ਰੱਖੇ ਓਏ।
ਨਸ਼ੇ ਨੇ ਕਿਉਂ ਖਾ ਰੱਖਿਆ? ਤੂੰ ਮੈਨੂੰ ਖਵਾਉਣਾ ਗਾ ਨਸ਼ਾ ਭਲਾ?
ਤੂੰ ਡਿੱਗੇਗਾ ਪ੍ਰਾਹੁਣਿਆ, ਮੈਨੂੰ ਤਾਂ ਗਲ ਨਾ ਪੈ ਜੀ ਸਾਡੇ।
ਗੱਲ ਨਾ ਭਾਜੀ, ਮੈਨੂੰ ਅੰਦਰ ਅੰਦਰ ਬਾਹਰ ਯਾਰ, ਮੈਨੂੰ ਬਾਬਿਆਂ ਕੋਲੇ ਚੱਲ, ਮੈਨੂੰ ਕਹਿੰਦਾ ਉਹਦੇ ਫੋਨ ਕਰ।
ਬਾਬੇ ਨਹੀਂ ਆਏ, ਤੈਨੂੰ ਬਾਬਿਆਂ ਕੋਲੇ ਕਿੱਥੇ ਲੈ ਜਾ?
ਕਾਹਨੂੰ ਯਾਰ, ਊਂ ਹੀ ਮਰੀ ਜਾਂਦਾ ਤੂੰ ਯਾਰ, ਅੰਦਰ ਬਾਹਰ ਨਾ ਦੱਸ, ਮੈਂ ਬਾਬਿਆਂ ਨੂੰ ਫੋਨ ਲਾ ਲੈਣਾ ਯਾਰ।
ਨਾ ਹਜੇ ਤਾਂ ਹਜੇ ਅੰਦਰ ਬਾਹਰ ਤਾਂ ਰਿਸ਼ਤੇਦਾਰ ਆ ਰਿਹਾ ਹਜੇ।
ਇੰਨੇ ਮੋਟਰਸਾਈਕਲਾਂ ਤੇ ਆਉਂਦੇ ਨੇ ਭਲਾ ਰਿਸ਼ਤੇਦਾਰ?
ਕਿਉਂ ਰਿਸ਼ਤੇਦਾਰੀਆਂ ਹੈਗੀਆਂ, ਫੇਰ ਹੀ ਆਏ ਆ।
ਉਹ ਇੱਕ ਮੋਟਰ ਤੇ ਸਾਈਕਲ ਤੇ ਆਊ ਜਾਂ ਗੱਡੀ ਤੇ ਆਊ ਪਰਾਹੁਣਾ, ਇੰਨੇ ਤਾਂ ਨਹੀਂ ਲੈ ਕੇ ਆਊ।
ਨਾ ਗੱਡੀਆਂ ਵਾਲੇ ਸਾਡੇ ਰਿਸ਼ਤੇਦਾਰ ਹੀ ਹੈ ਹੀ ਨਹੀਂ, ਮੋਟਰਸਾਈਕਲਾਂ ਵਾਲੀ ਹੈ।
ਜਦ ਮੇਰੀ ਬਾਬਿਆਂ ਨਾਲ ਗੱਲ ਕਰਾ ਦੇ ਜਾਂ ਮੈਂ ਮੁੜ ਜਾਨਾ।
ਬਾਬੇ ਹੀ ਨਹੀਂ ਆਏ ਹਜੇ, ਫੋਨ ਲਾ ਲਾ ਬਾਬੇ ਨੂੰ।
ਜਦ ਮੈਨੂੰ ਕਹਿੰਦੇ ਤੂੰ ਲੇਟ ਵਾਲਾ ਹੋ ਗਿਆ ਇੱਥੇ, ਬਾਬੇ ਕਹਿੰਦੇ ਆ ਜਾ ਤੂੰ ਤੇਰੀ ਘਾਟ ਆ ਕੱਲੀ।
ਹਜੇ ਤਾਂ ਚਾਲੂ ਨਹੀਂ ਕੀਤਾ ਭੰਡਾਰਾ।
ਭੰਡਾਰਾ ਖਾਨ ਥੋੜੀ ਆਇਆ ਯਾਰ ਮੈਂ, ਉਹੀ ਗੱਲ ਯਾਰ ਤੇਰੀ ਬਈ ਯਾਰ, ਕਮਾਲ ਕਰੀ ਜਾਨਾ।
ਤੇ ਹੋਰ ਸਾਜੀ ਹੋਰ ਕਾਹਦੇ ਵਾਸਤੇ ਹੁੰਦਾ?
ਜਦ ਮੈਂ ਆਪਦਾ ਮਨੋਰੰਜਨ ਕਰਨ ਆਇਆ ਤੁਹਾਡਾ।
ਮਨੋਰੰਜਨ ਕਰਨ ਆਇਆ ਭਾਂਜੀ, ਕੋਈ ਖੇਡਾਂ ਪਾਉਣਾ ਹੈ ਇੱਥੇ?
ਖੇਡਾਂ ਪਵਾਉਣੇ ਤੁਸੀਂ?
ਨਾ ਖੇਡਾਂ ਤਾਂ ਕਿਉਂ ਪਵਾਉਣੇ ਆ?
ਫਿਰ ਮੈਂ ਉਹ ਕਰਨ ਆਇਆ ਬਾਬਿਆਂ ਤੇ ਮਾੜਾ ਜਿਹਾ। ਯਾਰ ਮੇਰੀ ਗੱਲ ਕਰਾ, ਤੂੰ ਕਿਉਂ ਭਕਾਈ ਮਾਰੀ ਜਾਂਦਾ ਯਾਰ?
ਨਾ ਹਜੇ ਅੰਦਰ ਨਹੀਂ ਲੱਗਣਾ, ਇੱਥੇ ਹੀ ਬਹਿ ਜਾ, ਜਦੋਂ ਤੈਨੂੰ ਬੋਲ ਮਾਰਾਂਗੇ ਉਦੋਂ, ਜਦੋਂ ਬਾਬਾ।
ਕਮਾਲ ਆ ਯਾਰ, ਮੈਂ ਮੰਗਤਾ ਕੋਈ ਇੱਥੇ ਬਹਿ ਜਾਂ ਯਾਰ।
ਤੇ ਫਿਰ ਹੋਰ ਕੀ ਕਰੇਂਗਾ ਯਾਰ? ਇੱਥੇ ਬਹਿ ਜਾ ਤੂੰ, ਉੱਥੇ ਰਿਸ਼ਤੇਦਾਰਾਂ ਕੋਲ ਜਾਂਦਾ ਚੰਗਾ ਲੱਗੇਗਾ?
ਜਦ ਇੰਨੇ ਮੋਟਰਸਾਈਕਲਾਂ ਤੇ ਰਿਸ਼ਤੇਦਾਰ ਕਿਵੇਂ ਆਉਣਗੇ ਯਾਰ? ਉਹੀ ਗੱਲ ਬਾਈ ਯਾਰ ਤੇਰੀ ਯਾਰ।
ਨਾਲੇ ਹਜੇ ਤੈਨੂੰ ਖਵਾਵਾਂ ਪਿਆਵਾਂਗੇ, ਹਜੇ ਭੋਗ ਹੀ ਨਹੀਂ ਲਾਇਆ।
ਜਦ ਮੈਂ ਕੋਈ ਭੋਗ ਲਾਉਣਾ ਹੈ ਯਾਰ, ਭੋਗ ਲਾਓ ਤੁਸੀਂ, ਮੈਂ ਥੋੜੀ ਲਾਉਣਾ ਭੋਗ।
ਉਹ ਹਜੇ ਤਾਂ ਟਾਈਮ ਲੱਗੂ, ਜਦੋਂ ਬਾਬੇ ਆਏ ਉਦੋਂ ਭੋਗ ਲਵਾਊਗਾ ਬਾਬਾ, ਲਵਾਊ ਆ ਕੇ।
ਉਹ ਬਾਬੇ ਪਤਾ ਆ ਰਹੇ ਹੋਣਗੇ, ਮੇਰੀ ਗੱਲ ਕਰਾ ਯਾਰ, ਊਂ ਹੀ ਮਰ ਜਾਣਾ ਤੂੰ ਯਾਰ। ਤੂੰ ਮੇਰੀ ਗੱਲ ਕਰਾ ਯਾਰ ਬਾਬਿਆਂ ਨਾਲ ਯਾਰ, ਤੂੰ ਊਂ ਹੀ ਮਰ ਜਾਣਾ ਤੇ।
ਤੂੰ ਸਿਰ ਹੀ ਸਿਰ ਚੜੀ ਜਾਂਦਾ, ਜਦੋਂ ਆਈ ਨਹੀਂ ਯਾਰ ਬਾਬੇ।
ਜਦ ਮੈਨੂੰ ਫੋਨ ਕਰਿਆ ਤੂੰ ਯਾਰ, ਕਮਾਲ ਦਾ ਬੰਦਾ ਯਾਰ।
ਤੂੰ ਆਪਦਾ ਫੋਨ ਇੱਧਰ ਹੀ ਲਾ ਲੂ ਲੈ, ਪਾਸੇ ਹੋ ਗਏ ਯਾਰ। ਤੂੰ ਇੱਥੇ ਜਿੰਨਾ ਚਿਰ ਬਾਬੇ ਨਹੀਂ ਆਉਂਦੇ ਉਹਨਾਂ ਚਿਰ ਅੰਦਰ ਨਾ ਵੜੀ, ਤੇ ਇੱਥੇ ਬਹਿ ਜਾ ਆਪਦਾ ਚੁੱਪ ਕਰਕੇ।
ਕੀ ਲਾ ਲਾਂ ਯਾਰ? ਆਹ ਕੀ ਹਾਲ ਆ ਯਾਰ ਤੇਰਾ? ਕਮਾਲ ਦਾ ਬੰਦਾ ਯਾਰ, ਪਹਿਲੀ ਵਾਰ ਦੇਖਿਆ, ਸਾਨੂੰ ਤਾਂ ਕਿਸੇ ਨੇ ਆਖਿਆ ਨਹੀਂ ਵੀ ਬਾਹਰ ਬਹਿ ਜਾ।
ਹੋਰ ਆਖਿਆ ਨਹੀਂ ਭੈਣ ਦੀ ਬੁੱਧੀ ਤੁਹਾਨੂੰ ਕਦੇ।
ਅਗਲਾ ਅੰਦਰ ਲੈ ਜਾਂਦਾ, ਚਾਹ ਪਾਣੀ ਪਿਆਉਂਦਾ, ਇੱਜ਼ਤ ਕਰਦਾ, ਬੰਦਾ ਹੀ ਤੂੰ ਤਾਂ ਘਟੀਆਂ ਯਾਰ।
50 ਰੁਪਈਆਂ ਦੇ ਢੋਲਕੀ ਕੁੱਟਣ ਵਾਲੇ ਹੋਰ ਭੈਣ ਦੀ ਬੁੱਧੀ, ਤੁਸੀਂ ਵੱਡੇ ਸਾਜੀ ਹੋ ਕਲਾਕਾਰਾਂ ਕੋਲੇ।
ਨਹੀਂ ਢੋਲਕੀ ਵਾਲੇ ਬੰਦੇ ਨਹੀਂ ਹੁੰਦੇ ਯਾਰ, ਕਮਾਲ ਆ ਯਾਰ ਤੇਰੀ ਯਾਰ।
ਬੰਦਾ ਤਾਂ ਹੈਗਾ ਪ੍ਰਾਹੁਣੇ ਆ, ਗੱਲ ਕਰ ਵੇ ਇੱਥੇ ਹੀ ਬਹਿ ਜਾ।
ਮੈਂ ਕਿੱਥੇ ਬਹਿ ਜਾ ਯਾਰ ਇੱਥੇ ਕੋਈ?
ਜਿੰਨਾ ਚਿਰ ਬਾਬਾ ਨਹੀਂ ਆਉਂਦਾ ਉਹਨਾਂ ਚਿਰ ਤੈਨੂੰ ਅੰਦਰ ਨਹੀਂ ਵੜਦੇ, ਇੱਥੇ ਆਪਦਾ ਟਾਈਮ ਪਾਸ ਕਰ ਲਾ।
ਯਾਰ ਮੈਂ ਤਾਂ ਬੰਦੇ ਹੀ ਪਹਿਲੀ ਵਾਰ ਦੇਖਿਆ ਯਾਰ।
ਇੱਥੇ ਹੀ ਬਹਿ ਜਾ।
ਉਹ ਚਾਹ ਤਾਂ ਪਿਆ ਜਾ ਫਿਰ।
ਨਾ, ਚਾਹ ਓਨਾ ਚਿਰ ਨਹੀਂ ਪਿਆਉਂਦੇ ਜਿੰਨਾ ਚਿਰ ਭੋਗ ਨਹੀਂ ਲੱਗਦਾ।
ਯਾਰ ਚਾਹ ਦਾ ਹੀ ਭੋਗ ਲਵਾਉਂਦੇ ਤੁਸੀਂ?
ਸਾਰੇ ਕਾਸੇ ਦਾ ਭੋਗ ਲੱਗੂ।
ਆਹ ਕੀ ਹਾਲ ਓਏ? ਉਹ ਪ੍ਰਾਹੁਣਾ ਕੁਝ ਹੋਰ ਤਾਂ ਖਵਾ ਦੇ, ਮੈਂ ਭੁੱਖਾ ਮਰ ਗਿਆ ਉਧਰੋਂ ਭੈਣ ਦੀ ਫੁੱਦੀ ਪੈਸੇ ਨੀ ਦਿੱਤੇ।
ਜਦੋਂ ਪ੍ਰਾਹੁਣੇ ਤੈਨੂੰ ਆਖੀ ਬਾਬੇ ਆਉਣਗੇ, ਭੋਗ ਫੇਰ ਲੱਗੂ, ਫੇਰ ਖਾਣਾ ਪੀਣਾ ਚੱਲੂਗਾ।
ਓਏ ਊਂ ਅੱਡ ਬਣਾ ਲਿਆ ਚਾਹ ਖਸਮਾ, ਮੈਨੂੰ ਥੋੜੀ ਜਿਹੀ ਪਿਆ ਦੇ।
ਅੱਡ ਬਣਾਉਣੀ ਨਹੀਂ ਯਾਰ, ਸਾਨੂੰ ਬਾਬੇ ਨੇ ਆਖਿਆ ਵੀ ਅੱਡ ਬਣਾਉਣੀ ਨਹੀਂ।
ਤੁਹਾਡੇ ਤਾਂ ਬਾਬੇ ਦੂਜੇ ਆ ਮੈਨੂੰ ਲੱਗਦਾ ਹਨਾ?
ਹਾਂ।
ਭਾਈ ਦੇ ਬਾਬੇ ਆ।
ਅਣਮੰਨ ਬਾਬੇ ਆ ਸਾਡੇ।
ਭਾਈ ਦੇ ਆ, ਮੈਨੂੰ ਪਤਾ।
ਹਾਂ।
ਬੰਦੇ ਦੇਖ ਲਓ ਅੱਜ ਕੱਲ ਦੇ। ਉਹ ਬਾਜ ਬੂਜ ਨਾ ਡਾਦੀ, ਮੈਂ ਤੈਨੂੰ ਦੱਸਾਂ, ਮੈਨੂੰ ਬਾਬਿਆਂ ਨਾਲ ਮਿਲਿਆ ਥੋੜਾ ਜਿਹਾ।
ਧੱਕੇ ਨਾਲ ਅੰਦਰ ਆ ਵੜੇ ਯਾਰ, ਬਾਹਰ ਤਾਂ ਮੈਂ ਡਾਊਂ ਆ।
ਯਾਰ ਧੱਕੇ ਨਾਲ ਕਿਉਂ ਆਇਆ? ਕੀ ਕੋਈ ਮੈਂ ਚੱਕਣ ਆਇਆ ਚੀਜ਼ ਯਾਰ?
ਤੂੰ ਇੱਥੇ ਬਹਿ ਜਾ ਯਾਰ, ਉੱਥੇ ਮੋਟਰਸਾਈਕਲ ਤੇ।
ਉਹ ਨਹੀਂ ਯਾਰ, ਤੂੰ ਮੈਨੂੰ ਅੰਦਰ ਲੈ ਚੱਲ।
ਨਾ ਨਾ, ਅੰਦਰ ਤਾਂ ਮੈਂ ਵਾੜਦਾ ਨਹੀਂ ਭਰਾਵਾ ਹਜੇ, ਇੱਥੇ ਬਹਿ ਜਾ।
ਮੈਂ ਡਾਂਗ ਨਹੀਂ ਲਿਆਇਆ ਅੱਜ, ਮੈਂ ਢੋਲਕੀ ਲੈ ਕੇ ਆਇਆ।
ਡਾਂਗ ਲਿਆ ਕੇ ਕੀ ਕਰ ਦਿੰਦਾ ਫਿਰ ਤੂੰ?
ਨਹੀਂ, ਮੈਂ ਊਂ ਗੱਲ ਕਰਦਾ, ਤੂੰ ਮੇਰੀ ਯਾਰ ਕੀ ਯਾਰ, ਉਹੀ ਬਾਈ ਯਾਰ ਤੇਰੀ ਯਾਰ, ਕਿ ਘਰੇ ਵਗ ਜਾ?
ਘਰੇ ਤਾਂ ਕਿਉਂ, ਇੱਥੇ ਬਹਿ ਜਾ।
ਫਿਰ ਮੈਂ ਤੂੰ ਅੰਦਰ ਫਿਰ ਬਾਬਿਆਂ ਕੋਲੇ ਮੇਰੇ ਤੋਂ ਇਦੂੰ ਬਾਅਦ ਕੀ ਕਰਾਏਂਗਾ?
ਬਾਬੇ ਆ ਕੇ ਤੈਨੂੰ ਸੱਦ ਲਾਂਗੇ। ਉਹ ਪ੍ਰਾਹੁਣੇ ਆਏ ਹੀ ਨਹੀਂ ਜਦੋਂ ਹਜੇ।
ਅੰਦਰ ਆ, ਮੈਨੂੰ ਫੋਨ ਕਰਿਆ ਯਾਰ, ਕਹਿੰਦੇ ਘਰੇ ਆ ਰਹੇ ਅਸੀਂ ਯਾਰ, ਕਮਾਲ ਕਰੀ ਨਾ ਤੂੰ।
ਐਵੇਂ ਹੀ ਆਇਆ ਯਾਰ, ਤੂੰ ਇੱਥੇ ਬਹਿ ਜਾ ਯਾਰ।
ਯਾ ਕੀ ਹਾਲ ਯਾਰ, ਵਾਹ ਦੇਖ ਲਓ ਅੱਜ ਕੱਲ ਦੇ ਭੈਣ ਦੀ ਫੁੱਦੀ ਦੇ ਬੁਲਾ ਕੇ ਆਹ ਕੀ ਹਾਲ ਹੋ, ਜਮੇ ਮੂੰਹ ਤੇ ਥੱਪੜ ਮਾਰ ਗਿਆ ਓਏ, ਹੋਰ ਕੁਛ ਨਹੀਂ। ਇਹ ਭੈਣ ਦੀ ਫੁੱਦੀ ਹੁਣ ਕੀ ਕਰੀਏ ਯਾਰ, ਘਰੇ ਜਾਣ ਜੋਗਰੇ ਵੀ ਤੇਲ ਹੀ ਨਹੀਂ ਹੈਗਾ ਉਹ ਚ। ਗੱਲ ਸਹੀ ਆ, ਟਿਕਾਣਾ ਤਾਂ ਆ ਗਿਆ। ਹੁਣ ਇਹਨਾਂ ਚ ਭੈਣ ਦੀ ਲੰਨ ਲਵੇ, ਤੇਲ ਕੱਢਦੇ ਆ ਥੋੜਾ ਥੋੜਾ, ਦੇਖਦੇ ਆ ਇੱਧਰ ਭੈਣ ਦੀ ਲੰਨ ਇਹਦੀ ਦੀ। ਕੋਈ ਭੈਣ ਚੋਦ ਦੀ ਹੈ ਹੀ ਨਹੀਂ ਬੋਤਲ ਬਾਤਲ। ਉਹ ਬੋਤਲ ਹੀ ਦੇ ਜਾ। ਉਹ ਗੁੰਮਿਆ ਜਿਹਾ। ਭੈਣ ਦੀ ਫੁੱਦੀ ਲੈ ਲੈ ਬੋਤਲ, ਚਾਹ ਆ ਪਈ ਆ, ਚਾਹ ਤੇ ਪਿਆ, ਬੋਤਲ ਲੈ ਜਾ। ਕਿਹੜੇ ਚੋਂ ਕੱਢੀਏ? ਇਹ 'ਚ ਤਾਂ ਲਾਉਂਦਾ ਵੀ ਨਹੀਂ। ਇਹਦੀ ਭੈਣ ਦੀ ਫੁੱਦੀ ਜਾਵੇ, ਬੋਤਲ ਭਰ ਲਾ, ਕਬਾੜ ਜਾ ਕੀ ਜਾਗਾ। ਆ ਰਿਸ਼ਤੇਦਾਰਾਂ ਦੇ ਭੈਣ ਦੀ ਫੁੱਦੀ ਆ, ਲੌੜਿਆ ਵੀ ਨਹੀਂ ਇਹਨਾਂ ਚ। ਆਹ ਰਿਸ਼ਤੇਦਾਰਾਂ ਦੀ ਟੈਂਕੀਆਂ ਭਰੀਆਂ ਹੁੰਦੀਆਂ। ਆ ਨਵਾਂ ਜਿਹਾ ਹਨਾ, ਹੈ ਵੀ ਵਾਧੂ ਆ। ਦਵਾ ਦਵ ਕਰ ਭੈਣ ਦੀ ਲੰਨ ਲਵੇ, ਕੋਈ ਆ ਵੀ ਨਾ ਜਾਵੇ ਸਾਲੇ ਰਿਸ਼ਤੇਦਾਰਾਂ ਦੇ। ਅੱਜ ਚੱਲ ਭੈਣ ਦੀ ਲੰਨ ਲਵੇ, ਕਿਹੜਾ ਕੱਢ ਲਾ ਤੇਲ ਇਹਦੀ ਮਾਂ ਦੀ ਫੁੱਦੀ ਇਹਨਾਂ ਦੀ। ਵਜਾਉਂਦੇ ਆ ਢੋਲ ਇਹਨਾਂ ਦਾ।
ਮਿੰਟੀ ਮਾਰ, ਆਪਣਾ ਤਾਂ ਚੱਲਦਾ ਕਰ ਮੋਟਰਸਾਈਕਲ, ਭੈਣ ਦੀ ਲੰਨ ਲਵੇ ਕੋਈ ਖੜ ਕੇ। ਦਿਨਾ ਇਹਨਾਂ ਨੂੰ ਮੈਂ ਢੋਲਕੀ। ਭੈਣ ਦੀ ਫੁੱਦੀ, ਉਧਰ ਤੇਲ ਮੁੱਕਦਾ ਐ ਬੰਦੇ ਨੂੰ ਮੁਸੀਬਤ ਤਾਂ ਸਮਝੇ ਯਾਰ ਮਾੜੀ ਜੀ, ਵੀ ਤੇਲ ਮੁੱਕਿਆ, ਚੱਲ ਅੰਦਰ ਤਾਂ ਵਾੜ ਲਈਏ ਯਾਰ, ਥੋੜੀ ਜੀ ਚਾਹ ਪਿਆ ਦਈਏ ਬੰਦੇ ਨੂੰ, ਇੱਜ਼ਤ ਕਰੀਏ, 100 ਰੁਪਏ ਦਈਏ, ਤੇਲ ਪਵਾ ਲੂ। ਭੈਣ ਦੀ ਫੁੱਦੀਆਂ ਹੀ ਕਰਨ ਆਹ ਦੇਖ ਲੈ ਵੀ ਆਹ ਹਾਲ ਆ ਗਏ ਢੋਲਕੀ ਵਾਲਿਆਂ ਦੇ। ਇਹ ਲੰਨ ਭੈਣ ਦੇ ਇਹਨਾਂ ਨੇ ਜਮੇ ਮਰਵਾ ਤੇ। ਤੇਲ ਕੱਢ ਲਾ, ਕੋਈ ਆ ਵੀ ਨਾ ਜਾਵੇ। ਆਉਂਦਾ ਤਾਂ ਨਹੀਂ ਇਹ ਲੌੜਾ ਆਊ ਭੈਣ ਦੀ ਫੁੱਦੀ, ਮਸਾ ਤਾਂ ਅੰਦਰ ਗਿਆ ਖਹਿੜਾ ਛਡਾ ਕੇ। ਹੈਲੋ ਬਾਈ, ਨਹੀਂ ਆਉਂਦਾ ਜੋਜਾ, ਤੇਲ ਕੱਢ ਦਵਾ ਦਵਾ, ਭੈਣ ਦੀ ਲੰਨ ਲਵੇ ਖੜ ਕੇ ਕੋਈ। ਉਹ ਕੱਢ ਦਵਾ ਦਵਾ, ਛੱਡ ਦੇਣਾ ਧੀ ਦੇ ਲੰਨ ਦਾ ਗੁੰਮਿਆ ਜਿਹਾ। ਕਹੇ ਜਾਂ ਤੂੰ ਟੋਏ ਵੀ ਦੇ ਲੰਨ ਦਾ। ਆਹ ਕੀ ਹਾਲ ਹੋ ਗਿਆ, ਆਹ ਕੀ ਹਾਲ ਹੋ ਗਿਆ ਓਏ ਜੀ ਭੈਣ ਦੇ ਲੰਨ, ਇਹ ਤਾਂ ਆਪ ਰੁੱਸਿਆ ਬੈਠਾ ਹੋਇਆ, ਆਹ ਕੀ ਹਾਲ ਹੋਏ। ਉਹ ਬਾਈ ਥੋੜਾ ਜਿਹਾ ਕੱਢੂਗਾ, ਥੋੜਾ ਜਿਹਾ ਕੱਢੂਗਾ, ਸ਼ੇਰ ਬਣ ਕੇ ਆਉਣ ਦੇ ਯਾਰ। ਇਹ ਤਾਂ ਹੱਥੀ ਨਾਲ ਅੱਲਾ ਦੀ ਭੈਣ ਦੇ ਲੰਨ ਨੇ ਇੰਜਨ ਭੱਜ ਜਿਹੜਾ ਕੱਲਾ। ਆਉਣ ਦੇ, ਆਉਣ ਦੇ ਓਏ, ਦਵਾ ਦਵਾ ਆਉਣ ਦੇ, ਵਾਹਵਾ ਹੋ ਗਿਆ। ਥੋੜਾ ਜਿਹਾ ਹੋਰ ਕੱਢ ਦੇ, ਇਦੂ ਬਾਅਦ ਮੈਂ ਤੈਨੂੰ ਤੰਗ ਨਹੀਂ ਕਰਦਾ ਹੈ ਬਾਈ ਬਣ ਕੇ, ਥੋੜਾ ਜਿਹਾ ਹੋਰ ਕੱਢ ਦੇ।
ਉਹ ਕਿਹੜਾ ਤੂੰ ਓਏ?
ਓਏ ਆਉਣ ਦੇ।
ਉਹ ਕੌਣ ਹੈ ਤੂੰ ਓਏ?
ਕਿਵੇਂ ਸੀ ਬਾਈ ਓਏ?
ਕਿਹਦਾ ਕੁਛ ਹੈ?
ਕਿਵੇਂ ਸੀ ਦੱਸੋ ਬਾਈ?
ਤੇ ਤੇਲ ਕੱਢੀ ਜਾਂਦਾ ਤੂੰ?
ਤੇਲ ਕਾਹਨੂੰ ਕੱਢਿਆ ਯਾਰ, ਮੈਂ ਤਾਂ ਇੱਥੇ ਡੁੱਲੀ ਜਾਂਦਾ ਸੀ ਤੇਲ, ਉਹ ਦੇਖ ਲੈ ਥੱਲੇ ਯਾਰ।
ਓਏ ਐ ਕਿਵੇਂ ਡੁੱਲਦਾ ਯਾਰ, ਸਾਰੇ ਮੋਟਰਸਾਈਕਲ ਖੜੇ ਆ, ਕਮਾਲ ਕਰੀ ਜਾਂਦਾ ਯਾਰ ਤੂੰ।
ਲੀਕ ਲੂਕ ਆ ਕੋਈ ਬਾਈ, ਦੇਖ ਆਪਦਾ ਮਾੜਾ ਜਿਹਾ।
ਐ ਲੀਕ ਕਿੱਥੇ ਆਏ? ਤੂੰ ਆਇਆ ਕਿਹਦੇ ਨਾਲ ਐ?
ਮੈਂ ਤਾਂ ਸਾਜੀ ਆ ਯਾਰ, ਬਾਬੇ ਨਾਲ ਆਇਆਗਾ।
ਬਾਬੇ ਨਾਲ ਕਰੀ ਤਾਂ ਯਾਰ ਤੂੰ ਚੋਰੀਆਂ ਜਾਂਦਾ, ਮੋਟਰਸਾਈਕਲਾਂ ਚੋਂ ਤੇਲ ਕੱਢੀ ਜਾਂਦਾ।
ਕੌਣ ਕਹਿੰਦਾ ਯਾਰ ਚੋਰੀਆਂ ਕਰਦਾ?
ਓਏ ਸ਼ਰੇਆਮ ਕੱਢ ਰੱਖਿਆ ਯਾਰ ਤੂੰ।
ਯਾਰ ਕਮਾਲ ਹੋ ਗਈ ਯਾਰ ਤੇਰੇ ਵਾਲੀ ਯਾਰ।
ਲਾ ਦੇਖ ਮੇਰੇ ਸਾਹਮਣੇ ਪਿਆ ਯਾਰ।
ਉਹ ਮੈਂ ਤੈਨੂੰ ਦੱਸਿਆ ਡੁੱਲੀ ਜਾਂਦਾ ਸੀ, ਕਿਸੇ ਗਰੀਬ ਦਾ ਫਾਇਦਾ ਹੋ ਜੂ, ਮੈਂ ਤਾਂ ਬੋਤਲ ਲਾਤੀ ਚੱਕ ਕੇ ਥੱਲੇ।
ਕਮਾਲ ਦਾ ਬੰਦਾ ਯਾਰ, ਮਤਲਬ ਕਿਹੜਾ ਸਾਜੀ ਹੈ ਤੂੰ, ਕਰੀ ਚੋਰੀਆਂ ਜਾਂਦਾ।
ਜਦ ਮੈਂ ਸਾਜੀ ਆ ਯਾਰ, ਬਾਬੇ ਨਾਲ ਆਇਆ ਯਾਰ, ਬਾਬੇ ਨੇ ਮੈਨੂੰ ਬੁਲਾਇਆ ਓਏ ਆਪ ਯਾਰ।
ਉਹ ਰਹਿਣ ਦਿਆ ਕਰੋ ਯਾਰ, ਪੁੱਠੀਆਂ ਆਦਤਾਂ ਤੁਹਾਡੇ ਕੋਲੇ।
ਕਮਾਲ ਕਰੀਏ ਨਾ ਯਾਰ।
ਪਤੰਦਰਾ ਇੰਨੇ ਮੋਟਰਸਾਈਕਲ ਖੜੇ ਆ, ਮੈਨੂੰ ਲੱਗਦਾ ਤੂੰ ਬਾਹਲੇ ਚਿਰ ਦਾ ਮੰਡਿਆ ਖੜਾ ਹੈ ਨਾ।
ਹਾਂ ਹਾਂ, ਬਾਹਲੇ ਚਿਰ ਨੂੰ ਮੈਂ ਕਿਹੜਾ ਢੋਲ ਭਰ ਲਿਆ ਯਾਰ, ਇਹਨਾਂ 'ਚ ਕੀ ਤੇਲ ਆ, ਇਹਨਾਂ 'ਚ ਕੁਝ ਵੀ ਨਹੀਂ, ਕਬਾੜ ਮੋਟਰਸਾਈਕਲ ਨੇ।
ਆ ਕਬਾੜ ਨੇ ਮੋਟਰਸਾਈਕਲ।
ਬਾਹਲੀ ਗੱਲ ਕਰਦਾ, ਮੈਂ ਬਾਬੇ ਨਾਲ ਗੱਲ ਕਰਾਣਾ, ਬਾਹਲੀ ਬੋਲਣਾ ਮੇਰੇ ਨਾਲ।
ਹੈਗਾ ਬਾਬੇ ਦਾ ਨੰਬਰ?
ਕਰਾ ਦੇਣਾ, ਹੁਣੀ ਕਰਾ ਦੇਣਾ।
ਲੈ ਲਾ ਫਿਰ।
ਗੱਲ ਕਾਹਦੀ ਇਹ?
ਕਮਾਲ ਹੈ ਯਾਰ।
ਕਮਾਲ ਕਿਉਂ ਆਗਾ? ਉਹ ਸਿਰੇ ਸਿਰੇ ਚੜੀ ਜਾਂਦਾ ਗਾ ਤੂੰ।
ਤੂੰ ਲਾ ਗੱਲ ਕਰਾ।
ਗੱਲ ਕਰਾਉਣਾ ਤੇਰੀ, ਐ ਕਿਉਂ ਕਰਦਾ ਫਿਰ? ਆ ਕੋਈ ਦੇਖ ਲਓ ਲੈ, ਆ ਚੋਰ ਹੀ ਤੁਰੇ ਫਿਰਦੇ ਆ ਯਾਰ ਅਸੀਂ।
ਉਹ ਚੋਰ ਹੀ ਹੈ ਯਾਰ ਤੂੰ, ਹੋਰ ਕੀ ਹੈ? ਮੇਰੇ ਸਾਹਮਣੇ ਯਾਰ ਤੂੰ ਬੋਤਲ ਭਰ ਲਈ।
ਹੈਲੋ।
ਹਾਂ, ਜੈ ਬਾਬਾ ਸੁੰਬਾ ਦਾਸ।
ਜੈ ਹੋ ਮਹਾਰਾਜ ਜੀ, ਜੈ ਹੋ। ਆ ਬਾਬਾ ਜੀ, ਮਾੜੀ ਜੀ ਗੱਲ ਕਰਿਓ ਜੀ ਇਹਦੇ ਨਾਲ, ਆ ਮੁੰਡੇ ਨੇ ਤੰਗ ਕਰ ਰੱਖਿਆ ਮੈਨੂੰ।
ਕੇ ਬਾਤ ਹੋ ਗਈ? ਕੌਣ ਹੈ ਭੋਸੜੀ ਕਾ?
ਆ ਗੱਲ ਕਰੋ ਜੀ ਮਾੜੀ, ਪਤਾ ਨਹੀਂ ਕੌਣ ਹੈ ਜੀ।
ਕਰਾ।
ਬਾਬਾ ਜੀ।
ਹਾਂ, ਇਹ ਬਾਬਾ ਸੁੰਬਾ ਦਾਸ ਕੀ ਜੈ।
ਬਾਬਾ ਜੀ, ਐਂ ਗੱਲ ਸੀ, ਮੈਂ ਇੱਧਰ ਆਇਆ ਪਿਸ਼ਾਬ ਕਰਨ।
ਪਿਸ਼ਾਬ ਕਰ ਲੈ ਫਿਰ।
ਤੇ ਨਾ ਤੇਲ ਕੱਢੀ ਜਾਂਦਾ ਸੀ ਮੋਟਰਸਾਈਕਲਾਂ 'ਚੋਂ, ਇਹਨੇ ਬੋਤਲ ਭਰ ਰੱਖੀ ਆ।
ਨਾ ਨਾ, ਇਹ ਤਾਂ ਸਾਡਾ ਪੱਕਾ ਸਾਜੀ ਹੈ ਬੇਟਾ, ਇਹ ਜਿਹਾ ਕੰਮ ਨਹੀਂ ਕਰਦੇ।
ਕਮਾਲ ਆ ਯਾਰ, ਸਾਹਮਣੇ ਮੈਂ ਉੱਤੋਂ ਫੜ ਲਿਆ।
ਨਾ ਨਾ ਨਾ, ਕੋਈ ਤੈਨੂੰ ਵਹਿਮ ਹੋ ਗਿਆ, ਭੁਲੇਖਾ।
ਚੱਲ ਪਾ ਯਾਰ ਤੇਲ ਪਾ ਇਹਦੇ ਚ ਵਾਪਸ।
ਕਾਹਨੂੰ ਬਾਬਾ ਜੀ, ਮੇਰੀ ਗੱਲ ਸੁਣੋ ਜੀ।
ਹੂੰ।
ਪਤਾ ਕੀ ਗੱਲ ਹੈ ਜੀ, ਸਾਰਾ ਤਾਂ ਮੈਨੂੰ ਪਿੰਡ ਗਹਾਤਾ ਇਹਨਾਂ ਨੇ।
ਠੀਕ ਆ ਪੁੱਤ।
ਹਾਂ, ਸਾਰੀਆਂ ਗਲੀਆਂ ਸਾਰੀਆਂ ਫਿਰਨੀਆਂ ਮੈਂ ਗੇੜੇ ਦੇ ਕੇ ਆਇਆ।
ਅੱਛਾ ਅੱਛਾ।
ਉਧਰੋਂ ਮੁੱਕ ਗਿਆ ਮੋਟਰਸਾਈਕਲ 'ਚ ਤੇਲ।
ਅੱਜ ਗੱਲ ਸਹੀ ਹੈ ਨਾ?
ਮੈਂ ਤਾਂ ਕੀ ਜਾਂਦਾ, ਮੈਂ ਕਿਹਾ ਆਇਆ ਨਹੀਂ ਜੋਰਾ।
ਸਹੀ ਕਾਹਨੂੰ ਆ ਯਾਰ?
ਤੂੰ ਆਪ ਹੀ ਕਹੀ ਹੈ ਨਾ ਤੇਲ ਮੁੱਕ ਗਿਆ ਤਾਂ ਤੂੰ ਕੱਢੀ ਜਾਂਦਾ।
ਉਹ ਤਾਂ ਰਾਹ 'ਚ ਮੁੱਕਿਆ ਸੀ, ਇਹ ਤਾਂ ਡੁੱਲੀ ਜਾਂਦਾ ਸੀ ਬਾਬਾ ਜੀ, ਡੁੱਲੀ ਜਾਂਦਾ ਸੀਗਾ ਤੇਲ। ਉਹ ਤਾਂ ਨਾ ਮੈਂ ਬੋਤਲ ਲੱਤ ਦੇ ਥੱਲੇ ਚੱਕ ਕੇ, ਫਿਰ ਇਹ 'ਚ ਮੇਰੀ ਗਲਤੀ ਕੀ ਹੈ ਜੀ?
ਕੋਈ ਨੀ ਪੁੱਤ, ਕੋਈ ਕੋਈ ਨੀ, ਕੋਈ ਨੀ ਪੁੱਤ, ਤੇਰੇ ਮੈਨੂੰ ਪਤਾ ਜ਼ਿੰਮੇਦਾਰ ਬੰਦਾ ਤੂੰ, ਕੋਈ ਨੀ ਇਹਨੂੰ ਕਹਿ ਦਿੰਦਾ ਮੈਂ, ਕੋਈ ਨੀ ਤੇਲ ਪਾ ਦਿਆਂ 50 ਦਾ, ਹੋਰ ਕੀ ਹੈ।
ਹਾਂ, ਇਹਨਾਂ ਨੇ ਬਹੁਤ ਭਕਾਈ ਕਰਾਈ ਹੈ ਜੀ। ਬਾਬਾ ਜੀ, ਮੈਨੂੰ ਆਹ ਤਾਂ ਦੱਸੋ ਤੁਸੀਂ ਹੈ ਕਿੱਥੋਂ ਜੀ, ਮੈਨੂੰ ਮਿਲੋ ਇੱਕ ਵਾਰੀ, ਇਹਦੇ ਬੰਦੇ ਹੈ ਨਹੀਂ ਕਿਸੇ ਕੰਮ ਦੇ ਇਹ।
ਮੈਂ ਪੁੱਤ ਇਲਾਜ ਕਰਨ ਗਿਆ ਸੀ ਕਿਸੇ ਦਾ, ਆ ਗਿਆ ਬਸ, ਇੱਥੇ ਕਿਤੇ ਨਾ ਗੁੱਡੀ ਦਾ ਇਲਾਜ ਸੀ, ਆ ਗਿਆ।
ਕਮਾਲ ਆ ਬਾਬਾ ਯਾਰ, ਤੂੰ ਤੀਵੀਆਂ ਕੋਲੇ ਤੁਰਿਆ ਫਿਰਦਾ, ਮੈਨੂੰ ਇੱਧਰ ਇਹਨਾਂ ਨੇ ਤੇ ਧੱਸ ਜਾਂਦੇ ਆ ਯਾਰ, ਕਮਾਲ ਆ। ਮੈਂ ਇੱਥੇ ਢੋਲ ਕਿਹਦੇ ਕੋਲੇ ਵਜਾਊਂਗਾ ਤੇ ਮੱਝ ਮੂਹਰੇ ਵਜਾਦਾ ਯਾਰ।
ਪਰਦੇ ਨਹੀਂ ਦੇਈਦੇ ਹੁੰਦੇ ਕੰਜਰ ਦਿਆ।
ਹੋਰ ਕੀ ਦੇਵਾਂ ਯਾਰ, ਅੱਕਿਆ ਪਿਆ ਯਾਰ ਬਾਬਾ ਯਾਰ, ਜਮੀ ਮਰਨ ਹੋ ਗਿਆ ਇਹ ਤਾਂ ਯਾਰ, ਹਾਲ ਹੀ ਨਹੀਂ ਦੇਖਿਆ ਮੈਂ ਯਾਰ ਕਿਤੇ।
ਕੋਈ ਨੀ, ਘਰੇ ਟੈਲੀਫੋਨ ਕਰ ਦੇਣਾ ਮੈਂ ਤੈਨੂੰ, ਚਾਹ ਪਾਣੀ ਪਿਆ ਦੇਣਗੇ।
ਕਿਹਦਾ ਚਾਹ ਪਾਣੀ ਬਾਬਾ ਯਾਰ, ਮੈਂ ਤਾਂ ਪੁੱਠਾ ਜਾਨਾ ਯਾਰ, ਤੂੰ ਤਾਂ ਤੀਵੀਆਂ ਦੇ ਕੁੱਛੜ ਤੇ ਵੱਜ ਕੇ ਬਹਿ ਗਿਆ ਯਾਰ, ਉਹੀ ਕਰਤੀ ਨਾ ਗੱਲ।
ਕਾਹਨੂੰ ਕਾਹਨੂੰ ਪੁੱਤ, ਐ ਨਹੀਂ ਕਰੀ ਜਾਂਦਾ, ਮੈਂ ਕਰਦਾ ਫੋਨ ਪਿਆਉਂਦੇ ਚਾਹ ਪਾਣੀ।
ਆਹ ਦੇਖ ਲੈ, ਇੱਕ ਤਲੰਗਾ ਜਿਹਾ ਹੋਰ ਤੰਗ ਕਰਨ ਲੱਗ ਗਿਆ, ਉਹਨੇ ਇੱਕ ਦਿਨ ਘਰੋਂ ਨਹੀਂ ਬਾੜਿਆ, ਲੈ ਦੇਖ ਲੈ।
ਕੋਈ ਨੀ ਕੋਈ ਨੀ, ਇਹਨੂੰ ਕਹਦੇ ਭਾਈ ਬਾਬੇ ਦੀ ਜ਼ਿੰਮੇਵਾਰੀ, ਉਹ ਤੋਂ ਪੈਸੇ ਲੈ ਲਿਓ ਜੇ ਤੁਹਾਨੂੰ ਸ਼ੱਕ ਆ ਕੋਈ।
ਉਹੀ ਤਾਂ ਗੱਲ ਆ ਬਾਬਾ, ਇਹਨਾਂ ਨੂੰ ਦੱਸਣਾ ਕਿਵੇਂ ਕੁਛ ਆ ਮੈਂ, ਇਹ ਊਂ ਹੀ ਲੰਦੂ ਸਮਝਦੇ ਆ ਬਾਬਾ।
ਇਹਨਾਂ ਨੂੰ ਪਤਾ ਨਹੀਂ।
ਤੇ ਪੈਸੇ ਵੱਧ ਲਵਾਂਗੇ, ਮੈਂ ਤੁਹਾਨੂੰ ਦੱਸਤੀ ਗੱਲ ਬਾਬਾ ਇਹਨਾਂ ਤੋਂ।
ਨਾ ਨਾ ਪੁੱਤ, ਜਿੰਨੇ ਟੇਕੇ ਤੇਰੇ ਸਾਰੇ।
ਹਾਂ, ਆਹ ਗੱਲ ਕਰ ਲਓ ਜੀ ਇਹਦੇ ਨਾਲ ਮਾੜੀ ਜੀ। ਐਂ ਅਸੀਂ ਚੋਰ ਤੁਰੇ ਫਿਰਦੇ ਆ ਯਾਰ।
ਚਲੋ ਬਾਬਾ ਜੀ, ਐਂ ਕਰੋ ਫਿਰ ਇਹਨੂੰ ਅੰਦਰ ਵਾੜੋ ਤੇ ਨਹੀਂ ਮੋਟਰਸਾਈਕਲ ਖੜੇ ਆ ਬਾਹਲੇ।
ਕਿਉਂ ਮੈਂ ਚੋਰ ਆ ਯਾਰ?
ਕੋਈ ਨੀ ਪੁੱਤ, ਮੈਂ ਕਰਦਾ ਫੋਨ।
ਐ ਟੈਂਕੀਆਂ ਫਿਰ ਮੈਂ ਮੋਟਰਾਂ ਨਾਲ ਲੈ ਜਾਂਦਾ ਫਿਰ।
ਇਹ ਤਾਂ ਸਾਰੇ ਖਾਲੀ ਕਰ ਦੂਗਾ ਘੰਟੇ 'ਚ।
ਕਰ ਦੂ ਸਾਰੇ ਖਾਲੀ ਭੈਣ ਦੀ ਲੈ।
ਨਾ ਨਾ ਪੁੱਤ, ਮੈਂ ਕਰਦਾ ਫੋਨ ਘਰੇ, ਚਾਹ ਪਾਣੀ ਪੀ ਲੂ ਤੇ ਐਂ ਕਰ ਇਹਨੂੰ ਟੇਕ 100 ਰੁਪਇਆ ਮੱਥਾ, ਗਾਂਹ ਵਗ ਜਾ ਕੋਈ ਨੀ।
ਚੱਲ ਭਾਈ ਜਾ ਅੰਦਰ।
ਤੂੰ ਟੇਕ ਦੀ 100 ਰੁਪਇਆ ਮੱਥਾ ਇਹਨੂੰ ਸਾਈ।
ਚੱਲ ਕੋਈ ਨਹੀਂ, ਮੈਂ ਟੇਕ ਦੂੰਗਾ। ਚੱਲ ਚੱਕ ਸਮਾਨ ਤੇ ਆ ਪਾ ਦੇ ਵਾਪਸ ਤੇਲ ਇਹ ਚ।
ਜੈ ਹੋ ਬਾਬਾ ਜੀ।
ਜੈ ਹੋ ਪੁੱਤ।
ਆ ਪਾ ਦੇ ਹੁਣ ਇਹਦਾ।
ਠੀਕ ਹੈ ਜੀ ਬਾਬਾ ਜੀ, ਆ ਜਾਓ ਜੀ ਮਹਾਰਾਜ ਛੇਤੀ ਤੁਸੀਂ।
ਹਾਂ ਹੀ ਪ੍ਰਕਾਉ ਨਾ।
ਠੀਕ ਹੈ, ਠੀਕ ਹੈ ਬਾਬਾ, ਕੋਈ ਗੱਲ ਨਹੀਂ।
ਚੱਲ ਤੇਲ ਪਾ ਦੇ ਤੇ ਚੱਲ ਚਾਹ ਪਾਣੀ ਪਾ ਲਾ।
ਮੈਂ ਤੈਨੂੰ ਦੱਸਾਂ ਨਾ, ਤੇਲ ਕਾਹਦਾ ਪਾਦਾ ਯਾਰ, ਇੱਥੇ ਹੀ ਪਿਆ ਰਹਿੰਦੇ ਅਗਲੇ ਜਿਹਦਾ ਮੋਟਰਸਾਈਕਲ ਪਾ ਲੂ। ਹੁਣ ਮੈਂ ਹੁਣ ਪਾਉਂਦਾ ਠੇਕਾ ਯਾਰ, ਉਹੀ ਗੱਲ ਤੇਰੀ, ਅੰਦਰ ਬਾੜ ਜਾ ਮੈਨੂੰ ਉਹਦੇ ਪਾ ਦੇ।
ਯਾਰ ਕਮਾਲ ਆ ਯਾਰ। ਚੱਲ ਫਿਰ ਅੰਦਰ ਚੱਲ, ਇਹਨੂੰ ਪਿਆ ਰਹਿਣ ਦੇ ਇੱਥੇ ਹੀ।
ਮੈਨੂੰ ਕੀ ਹੈ ਯਾਰ, ਇੱਥੇ ਡੁੱਲੀ ਜਾਂਦਾ, ਡੁੱਲੀ ਜਾਂਦਾ, ਡੁੱਲੀ ਜਾਂਦਾ ਹਜੇ ਵੀ।
ਚੱਲ ਆ ਜਾ।
ਆ ਚੈੱਕ ਕਰ ਲੈ ਹੁਣ।
ਨਾ ਬਸ ਠੀਕ ਆ, ਆ ਜਾ।
ਠੀਕ ਹੈ।
ਤੂੰ ਅੰਦਰ ਮੰਜੇ ਮੁੰਜੇ ਤੇ ਬਹਿ ਜਾ ਪਤੰਦਰਾ, ਮੋਟਰਸਾਈਕਲਾਂ ਨੂੰ ਚਿੰਬੜਿਆ ਖੜਾ ਹੈ।
ਬਾੜੇ ਨਹੀਂ ਉਹਨੇ ਤੇਰੇ ਆਰੀ ਨੇ, ਕੌਣ ਆ ਉਹ ਅੰਦਰ ਹੀ ਨਹੀਂ ਬਾੜਿਆ।
ਤੇ ਫਿਰ ਤੂੰ ਟਾਈਮ ਤੇ ਆਉਣਾ ਸੀ ਪੁੱਛ ਕੇ,
ਪੁੱਛ ਕੇ ਕਿਉਂ ਨਹੀਂ ਹਜੇ? ਕਹਿੰਦਾ ਬਾਬੇ ਨਹੀਂ ਆਏ, ਬਾਬੇ ਕਹਿੰਦੇ ਅਸੀਂ ਗਏ ਹੋਏ ਆ ਮਾੜਾ ਜਾ ਕੇ ਉਰੇ।
ਪਹਿਲਾਂ ਆਉਣਾ ਸੀ ਆਪਦਾ ਇੰਤਜ਼ਾਮ ਕਰਕੇ।
ਇੰਤਜ਼ਾਮ ਕਰਕੇ ਆਉਣਾ ਸੀ ਪਹਿਲਾਂ। ਹੋਰ ਮੈਂ ਤੁਹਾਡੇ ਕੋਲੇ ਤੁਹਾਡੇ ਮੂਹਰੇ ਢੋਲ ਵਜਾਈ ਜਾਵਾਂ?
ਚੱਲ ਆ ਜਾ, ਕੋਈ ਨਹੀਂ, ਬਾਹਰ ਖੁਲਾਉਣਾ ਮੈਂ। ਚੱਲ ਕੋਈ ਨਹੀਂ, ਆ ਜਾ, ਬਹਿ ਜੀ, ਆਰਾਮ ਕਰ ਲਾ, ਚਾਹ ਪਾਣੀ ਪੀ ਜੀ।
ਬਹਿ ਜੀ, ਰਾਮ ਕਰ ਲਾ ਮਰੀ ਮੰਨੀ ਮੁੰਨੀ ਛਕਾ ਮਰੀ ਜੀ।
ਉਹ ਬਾਈ ਪਾਲੇ,
ਬਾਈ ਪਾਲੇ ਨੇ ਹੋਰ
ਉਹ ਪਾਲੇ, ਚੱਲ ਆ ਜਾ, ਖੁੱਲ੍ਹਾ ਹੀ ਆ ਬਾਹਰ।
ਖੁੱਲ੍ਹੇ ਹੀ ਆ ਬਾਹਰ। ਓਏ ਉਹਨੂੰ ਫੇਰ ਕਹਦੇ ਯਾਰ, ਮੇਰੇ ਨਾਲ ਅੱਕ ਜੂ ਉਹ ਐਵੇਂ ਆ ਢੋਲ ਜਾ ਸਿਰ ਚ ਮਾਰੂ।
ਉਹ ਨਹੀਂ ਨਹੀਂ, ਆਇਆ ਹੁਣ ਮੇਰੀ ਜ਼ਿੰਮੇਵਾਰੀ ਹੈ, ਕੋਈ ਨਹੀਂ ਬੁਲਾਉਂਦਾ। ਆ ਜਾ, ਆ ਜਾ, ਬਾਬੇ ਨੇ ਕਹਿਤਾ ਜਦੋਂ ਆਪਾਂ ਨੂੰ, ਤੂੰ ਆ ਜਾ, ਚੱਲ ਕੋਈ ਨਹੀਂ।
ਬਾਬੇ ਨੇ ਕਹਿਤਾ ਆ, ਬਾਬਿਆਂ ਦੇ ਕਰਕੇ ਅੰਦਰ ਜਾਣਾ ਨਹੀਂ, ਮੈਂ ਅੰਦਰ ਨਹੀਂ ਵੜਦਾ ਸੀ।
ਆ ਜਦੋਂ ਮੈਨੂੰ ਕਹਿਤਾ ਤੈਨੂੰ ਕੋਈ ਟੈਨਸ਼ਨ ਨਹੀਂ, ਤੂੰ ਆ ਜਾ, ਆ ਜਾ।
ਠੀਕ ਆ, ਕੋਈ ਗੱਲ ਨਹੀਂ।
ਕਿਹੜਾ ਸੀਗਾ ਤੈਨੂੰ?
ਕੋ ਮੈਨੂੰ ਕੀ ਪਤਾ ਯਾਰ, ਅੰਦਰ ਦੇਖ ਲੈ ਯਾਰ, ਊਂ ਸਿਰੇ ਸਿਰੇ ਚੜੀ ਜਾਂਦਾ।
ਚੱਲ ਆ ਜਾ, ਚੱਲ ਆ ਜਾ।
ਆ ਚੱਲੀਏ ਬਾਬਾ ਜੀ। ਇਹ ਕੰਮ ਕਦੇ ਦੇਖਿਆ ਤਾਂ ਨਹੀਂ ਬਾਬਾ ਜਿਹੜਾ ਨਵਾਉਣ ਦਾ।
ਇਹ तो नहाओ नमाई वाले तो करनो पड़ो ना, ये तो भाई सात कुएं को पानी, सात दरख्तों को पत्तू, हाँ फिर ही गरौ लिया ना।
ਓਏ, ਅੱਛਾ ਅੱਛਾ ਜੀ, ਠੀਕ ਆ, ਫੇਰ ਸਹੀ ਹੋ ਜੂਗੀ।
हाँ जमा ही हो गया।
ਠੀਕ, ਫਿਰ ਐਂ ਇੱਧਰ ਸੁੰਨੇ ਥਾਂ ਚੱਲੀਏ ਹਨਾ ਜੀ।
हाँ नहीं, खेत बन्ने बन्ने, खेत बन्ने बन्ने।
ਹਾਂ ਹਾਂ,
हाँ ये आ गया ना मतलब
ਆ ਇੱਧਰ ਚੱਲੀਏ ਜੀ ਫਿਰ, ਇੱਧਰ ਐਂ ਬਾਗ ਚੱਲਦੇ ਆਂ।
बाजो बड़ो बड़ो को
ਹਾਂ ਲੱਤਰੋ ਬਾਬਾ ਊਂ ਨਵਾਉਂਦਾ ਨਵਾਉਂਦਾ ਕਿਤੇ ਮੱਲਾ ਤੂੰ ਨਾ ਨਵਾ ਦੀ ਇਹਨੂੰ।
ना ना, ये छाट का रोज को काम हो नो।
ਹੈਂ, ਮੈਂ ਤਾਂ ਕਦੇ ਸੁਣਿਆ ਨਹੀਂ ਇਹੋ ਜਿਹਾ ਕੰਮ।
नहीं नहीं, ये करनो पड़ो, भोलो आदमी, ये करनो पड़ो। आ जा माई, आ जा।
ਉਹ ਲਾਤਾ ਲਾਤਾ ਲੋਕ।
ये माई नू तो भेज।
ਓਏ ਆਉਂਦੀ ਆ ਮਾਈ, ਦੋਨੀ ਆਵਾਂਗੇ।
हाँ
ਆ ਜਾ ਆ ਜਾ ਕਰਮ ਵਾਲੀਏ। ਹੋ
ਚਾਬੀ ਤਾਂ ਕੱਢ ਲੈਂਦੇ,
ਉਹ ਖੜਾ ਰਹਿਣ ਜਿੱਥੇ ਕੌਣ ਆਉਂਦਾ ਰਾਤ ਨੂੰ।
आजो आजो भाई, आजो भी बंटो
ਉਹ ਬਾਬਾ ਜੀ,
के को
ਮੈਂ ਕਿਹਾ ਜੀ ਐ ਫਿਰ ਨਹਾਉਣ ਵੇਲੇ ਮੈਂ ਕੋਲੇ ਬਹਿ ਸਕਦਾ, ਕੋਈ ਡਰ ਤਾਂ ਨਹੀਂ?
वो तो मैं देखूँ ना भी मतलब इल्म लगाऊं के कबो के उड़ो के आओ।
ਅੱਛਾ, ਮੈਂ ਕਿਹਾ ਐਂ ਕੱਲੀ ਤਾਂ ਫਿਰ ਕਿਵੇਂ ਲੋਟ ਆਊਗਾ, ਮੈਨੂੰ ਤਾਂ ਕੋਲੇ ਤਾਂ ਬਹਿਣਾ ਹੀ ਪਊਗਾ।
हाँ नहीं, एक दो 60 साल के हो गए लोड़ो, फिर तो कोली थी आप।
ਹੋਈ 60 ਸਾਲ ਦੇ, ਫਿਰ ਐਂ ਕੱਲੀ ਛੱਡਦਾ ਤੇਰੇ ਕੋਲੇ ਬੁੜੀ, ਉਹੀ ਗੱਲ ਯਾਰ ਬਾਬਾ ਤੇਰੀ।
नहीं नहीं, आए माई को असी थोड़ा कुछ कहना,
ਹਾਂ
ਕੋਲੇ ਬਹਿ ਜੀ, ਮੈਨੂੰ ਤਾਂ ਡਰ ਲੱਗਦਾ।
असी तो भलो करनो बंत, असी तो भलो करनो बेटो।
ਨਾ ਬੈਠੂਗਾ ਮੈਂ ਕੋਲੇ। ਨਹੀਂ ਉਹ ਤਾਂ ਗੱਲ ਠੀਕ, ਅਸੀਂ ਵੀ ਭਲਾ ਕਰਾਉਣੀ ਆਏ ਆ ਬਾਬਾ ਜੀ।
हाँ नहीं, मैंने तो को लेनो देनो।
ਹਾਂ ਹਾਂ, ਸੰਗਤ ਬੜੀ ਪਹੁੰਚੀ ਹੈ ਬਾਬਾ ਜੀ।
ਸੰਗਤ ਤੋਂ ਭਾਈ ਪੜਤੀ ਆ ਫਿਰ, ਜੇ ਮੈਂ ਭਲੇ ਹੋਵਾ।
ਹਾਂ, ਦੀਵਾਨ ਹੀ ਪੂਰਾ ਭਰ ਜੂ ਮੇਰੇ ਹਿਸਾਬ ਨਾਲ ਤਾਂ।
ਪੂਰਾ ਜੱਜ ਕੇ।
ਚਲੋ ਜੀ, ਕਿਸੇ ਦਾ ਭਲਾ ਹੁੰਦਾ ਤਾਂ ਅਗਲਾ ਤਾਂ ਹੀ ਆਉਂਦਾ ਹੈ।
ਹਾਂ।
ਸਾਡਾ ਵੀ ਜੇ ਹੋ ਜੇ ਤਾਂ ਭਲਾ।
ਨਹੀਂ ਨਹੀਂ, ਉਹ ਭਲਾ।
ਚਲੋ ਚੰਗੀ ਗੱਲ ਹੈ ਜੀ, ਹੋ ਜੇ ਤਾਂ।
ਸੁਣੂ ਬਾਬਾ ਸੁੰਬਾ ਦਾਸ।
ਹੋਰ ਜੀ, ਬਹੁਤ ਚਿਰ ਹੋ ਗਿਆ ਧੱਕੇ ਖਾਂਦੇ ਫਿਰਦੇ ਆਂ।
ਤੇਰੇ ਤਾਂ ਨਾਲ ਮਾਤਾ ਸੈਣੀ ਦੇਵੀ ਲਾਤੀ ਨਾ।
ਅੱਛਾ ਜੀ।
ਹਾਂ।
ਉਹ ਕਾਹਦੇ ਵਾਸਤੇ?
ਉਹ ਫਿਰ ਲਾਉਣੀ ਪੈਂਦੀ ਆ, ਕੀਲ ਕਰਨੀ ਪੈਂਦੀ ਆ।
ਠੀਕ ਹੈ, ਠੀਕ ਹੈ ਜੀ।
ਆ ਜਾ, ਆ ਜਾ ਭਾਈ।
ਚਲੋ ਕਰੋ ਭਲਾ ਜੀ, ਸਾਡਾ ਤਾਂ ਭਲਾ ਹੋਣਾ ਚਾਹੀਦਾ।
ਭਲਾ ਭਲਾ ਭਾਈ।
ਹਾਂ।
ਝੋਟੇ ਵਰਗੇ ਕਿਤੇ ਅੜ ਜਿਹੜੀ ਮਾਂ ਦੀ ਫੁੱਦੀ ਮਾਰੀ ਪੱਟ ਚ ਫੜਾਂ ਦਿਉ।
ਕਿਵੇਂ ਜੀ, ਕੀ ਹੋ ਗਿਆ?
ਮੈਂ ਕਿਹਾ ਬਾਈ ਚੀਜ਼ ਭਾਰੋ।
ਅੱਛਾ ਜੀ।
ਦਮ ਪਾਟ ਦਿਓ।
ਠੀਕ ਹੈ, ਠੀਕ ਹੈ।
ਹਾਂ, ਵੱਡੋ ਵੱਡੋ ਮੋਟੋ ਹੋਵੋ।
ਠੀਕ। ਪਾਣੀ ਬਾਬਾ ਜੀ ਨਿੱਘਾ ਜਾਂ ਇੱਕ?
ਨਾ, ਬਸ ਇਹ ਜਲ ਤੋਂ ਬਹੁਤ ਆ।
ਅੱਛਾ, ਮੈਂ ਕਿਹਾ ਠੰਡ ਆ ਨਾ ਕਿਤੇ।
ਨਾ ਐ ਤਾਂ ਹੁਣ ਕੀ ਤੇਰਾ ਲੌਰੋ ਲੇਸਣੋਂ ਵੀ ਨਿੱਘੋ ਚਾਗੋ।
ਕੀ ਬਾਬਾ ਜੀ ਪੁੱਠਾ ਬੋਲੀ, ਨਾਲ ਘਰ ਦੇ ਜੀ, ਮਾੜਾ ਮੋਟਾ ਤਾਂ ਦੇਖ ਕੇ ਬੋਲੋ।
ਨਹੀਂ ਫਿਰ ਤੂੰ ਨਿੱਘੋ ਨੇ ਬੋਲਾ ਨਾ।
ਨਹੀਂ, ਨਿੱਘਾ ਦਾ ਫਿਰ ਮੈਂ ਕਿਹਾ ਐਂ ਰਾਤ ਦਾ ਵਿਖਾ ਨਾ, ਫਿਰ ਠੰਡ ਲੱਗੂਗੀ ਰੋਹੀ ਤੇ ਕੂੰ ਰੋਹੀ ਹੈ ਠੰਡੇ ਪਾਣੀ ਨਾਲ।
ਕੋਈ ਨਹੀਂ, ਠੰਡ ਲੱਗੇ ਤਾਂ ਮੈਂ ਕੋਲੇ ਬਹਿ ਜੂੰ, ਤੂੰ ਪਰੇ ਹੋ ਜੋ।
ਐ ਬਾਬਾ ਯਾਰ, ਤੂੰ ਕੋਲੇ ਕਿਵੇਂ ਕਹਿ ਜਾਏਗਾ ਯਾਰ, ਉਹੀ ਗੱਲ ਫਿਰ ਯਾਰ ਤੇਰੀ।
ਮੈਂ ਸੇਕੋ ਦੇਵ ਤੋਂ ਲਗਾ ਦੀ ਉਹਨਾਂ ਨਾਲ।
ਅੱਛਾ।
ਹਾਂ, ਸੇਕੋ ਆਵੋ।
ਠੀਕ ਐ ਤਾਂ ਬਾਬਾ ਜੀ ਮੈਂ ਕੋਲੇ ਰਹੂੰਗਾ, ਮੈਂ ਵਿਸਰਦਾ ਨਹੀਂ।
ਚੱਲ ਕੋਲੇ ਚੂੰਗ ਲਈ ਮੰਮਾ।
ਹਾਂ।